ਸਾਥੀਓ, ਇਹ Ford tractor ਛੱਤੀ ਸੌ ਜੱਟਾਂ ਦੀ ਪਹਿਲੀ ਪਸੰਦ ਹੈ। ਇਹਦੇ ਬਿਨਾਂ ਤਾਂ ਜੱਟਾਂ ਦਾ ਕਹਿੰਦੇ ਦਿਲ ਵੀ ਨਹੀਂ ਲੱਗਦਾ। ਉਹ ਖੇਤਾਂ 'ਚ ਛੱਤੀ ਸੌ ਟਰੈਕਟਰ ਘੁੰਮਦਾ ਹੋਣਾ, ਲੇਕਿਨ ਛੱਤੀ ਸੌ Ford tractor ਨਾਲ ਕਹਿੰਦੇ ਜੱਟਾਂ ਦੇ ਛੱਤੀ ਗੁਣ ਮਿਲਦੇ ਆ। ਤੇ ਨਾਲ ਦੀ ਨਾਲ ਇਹ ਵੀ ਗੱਲ ਹੈ, ਕਹਿੰਦੇ ਕਿ Ford tractor ਨਾਲ ਅਜਿਹਾ ਸਾਥ ਹੈ ਜਿਵੇਂ ਲੱਸੀ ਦੇ ਨਾਲ ਮੱਖਣ ਹੋਵੇ, ਸਰ੍ਹੋਂ ਦੇ ਸਾਗ ਦੇ ਨਾਲ ਮੱਕੀ ਦੀ ਰੋਟੀ ਹੋਵੇ।
ਵੱਜਿਆ ਫਰਾਟਾ ਨੀਲੇ Ford ਦਾ ਕਿ ਦਾਲ ਵਿੱਚ ਲੂਣ ਭੁੱਲ ਗਈ।
ਆਏ ਹਾਏ, ਹੈ ਕਹਿੰਦੇ ਹੂੰ
ਪਰ ਇੱਥੇ ਕੰਮ ਉਲਟਾ ਹੁੰਦਾ ਆ ਕਿ ਜਦੋਂ ਵੀ ਅਸੀਂ import export ਕਰਦੇ ਆ ਤੇ ਸੂਰੀ ਸਾਹਿਬ ਦਾ ਕੈਮਰਾ ਪਤਾ ਨਹੀਂ ਕਿੱਥੋਂ ਘੁੰਮ ਕੇ ਆ ਕੇ ਟਿਕ ਜਾਂਦਾ ਆ।
ਹੂੰ ਤੇ ਸੂਰੀ ਸਾਹਿਬ ਕਹਿੰਦੇ ਖਬਰ ਭੁੱਲ ਜਾਂਦੇ ਆ।
ਹਾਂ, ਤੇ ਸੋ ਅੱਜ ਅਸੀਂ
ਅੱਛਾ, ਆ ਆ ਮੈਂ ਇੱਕ ਵਾਰੀ ਦੱਸ ਦਵਾਂ, ਇਹ ਸਾਡਾ ਕੈਂਠੇ ਵਾਲਾ ਗੱਭਰੂ ਜਿੱਤੇ ਮਰਦੀ ਪ੍ਰੀਤੀ ਸੱਭਰੂ। ਇਹ ਆ ਕਿ ਜਿਹੜੇ ਦੋਏ ਟਰੈਕਟਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ, ਇਹ ਚੰਦ ਹੀ ਮਿੰਟਾਂ ਵਿੱਚ Australia ਲਈ ਰਵਾਨਾ ਹੋਣ ਵਾਲੇ ਆ। ਖੇਤਾਂ ਵਿੱਚ ਇਹ ਬੁੱਕਦੇ ਆ, ਲੇਕਿਨ ਹੁਣ ਸ਼ਿਪਮੈਂਟ ਦੇ ਥਰੂ ਇਹ ਨਹੀਂ Australia ਪਹੁੰਚਣਾ। ਤੇ ਜਿਹੜੇ ਖਾਣੀ ਸੁਲੱਖਣ ਜੀ, ਇੱਧਰ ਆਓ ਜਰਾ, ਕੈਂਠੇ ਵਾਲੇ ਗੱਭਰੂ ਆ। ਪੰਜਾਬ ਬੱਤੀ, ਮਤਲਬ ਬੱਤੀ ਛਾਇਆ ਪਿਆ, ਬੱਤੀ ਜਗਾਈ ਪਈ ਹੈ
ਬੱਤੀ ਦਾ ਮੈਂ ਕਿਹਾ ਜੀ ਬੱਤੀ ਦਾ ਸਿੱਕਾ ਚੱਲਦਾ ਪੂਰਾ, ਮੈਂ ਕਿਹਾ ਮਹਾਰਾਜ ਜੀ।
ਜੀ। ਜੀ, ਮੈਂ ਕਿਹਾ ਕਿ ਜੱਟਾਂ ਦੇ ਛੱਤੀ ਗੁਣ ਮਿਲਦੇ ਆ, ਮਿਲਦੇ ਫਿਰ?
ਹਾਂਜੀ ਬਿਲਕੁਲ ਜੀ, ਛੱਤੀ ਸੌ ਨਾਲ ਪੂਰੇ ਛੱਤੀ ਗੁਣ ਮਿਲਦੇ ਆ।
ਹੂੰ
ਛੱਤੀ ਪ੍ਰਕਾਰ ਦੀ ਫਸਲ ਬੀਜਣੀ ਆ, ਛੱਤੀ ਪ੍ਰਕਾਰ ਦੀ ਆਮਦਨ ਕੱਢਣੀ ਆ, ਛੱਤੀ ਦੇ ਤੱਕ ਲੱਪ ਤਾਂ ਛੱਤੀ ਸੌ ਦੁਕਾਨਾਂ ਤੱਕ ਪਾਉਣ ਹੋ ਜਾਣੇ ਪੂਰੇ।
ਹੂੰ ਹਾਂ, ਛੱਤੀ ਸੌ ਫੋਨ ਵੀ ਆ ਜਾਣਾ। ਅੱਛਾ, ਨਾਲ ਤੁਸੀਂ ਜਿਹੜਾ ਮਿਊਜ਼ਿਕ ਸਿਸਟਮ ਵੀ ਤਿਆਰ ਕਰਕੇ ਭੇਜਣ ਲੱਗੇ ਹੋ?
ਬਿਲਕੁਲ ਜੀ ਬਿਲਕੁਲ। ਹਾਂਜੀ, ਪੂਰਾ ਤਿਆਰ ਕੀਤਾ ਜੀ।
ਹੂੰ
ਜਿੱਦਾਂ ਬਾਈ ਦਾ ਕਹਿਣਾ ਸੀਗਾ ਵੀ ਸਿੰਪਲ ਤਿਆਰ ਕਰਨਾ ਆ ਤੇ ਬਹੁਤਾ ਹਾਰ ਸ਼ਿੰਗਾਰ ਨਹੀਂ ਲਾਇਆ, ਵੀ ਉੱਦਾਂ ਨਹੀਂ ਜ਼ਿਆਦਾ ਖੇਤੀ ਨੂੰ ਵਰਤਣ ਲਈ ਲਿਆ, ਜਿਵੇਂ ਪਿੱਛੇ ਉਹ ਡਿੱਗੀ ਬਣਾਈ ਆ।
ਹੂੰ ਹੂੰ
ਜ਼ਿਆਦਾਤਰ ਸਾਡੀ ਤਮੰਨਾ ਭਾਜੀ ਇਹੀ ਸੀਗੀ ਵੀ ਜਿੱਦਾਂ ਪੁਰਾਣੀ ਲੁੱਕ ਸੀਗੀ ਟਰੈਕਟਰ ਦੀ, ਉਹੀ ਉਹੀ ਰੱਖੀ ਜਾਵੇ।
ਜੀ ਜੀ
ਥੋੜ੍ਹਾ ਬਹੁਤਾ ਚਲੋ ਕੀਤਾ ਮੋਡੀਫਿਕੇਸ਼ਨ, ਪਰ ਜ਼ਿਆਦਾ ਸਾਡਾ ਜਿੱਦਾਂ ਓਲਡ ਲੁੱਕ ਸੀਗੀ ਛੱਤੀ ਸੌ Ford ਦੀ, ਅਸੀਂ ਇਸੇ ਕਰਕੇ ਦੋਨੋਂ ਛੱਤੀ ਸੌ ਲੈ ਕੇ ਚੱਲੇ ਹਾਂ।
ਹੂੰ ਓਲਡ, ਠੀਕ ਹੈ ਜੀ। ਹੂੰ ਮਤਲਬ ਇਹ ਦਿਲ ਤੇ ਰਾਜ ਕਰਦਾ ਟਰੈਕਟਰ।
ਹਾਂਜੀ, ਦਿਲ ਤੇ ਰਾਜ ਕਰਦੇ ਆ ਜੀ ਪੂਰੇ।
ਇੱਥੇ ਤਾਂ ਪੁਰਾਣੇ ਸਮੇਂ 'ਚ ਜਿਹੜੇ ਥਾਣੇਦਾਰ ਸਲੂਟ ਮਾਰ ਦਿੰਦੇ ਸੀ ਕਿ Ford tractor ਵਾਲੇ ਵੱਡੇ ਸਰਦਾਰ ਆ ਗਏ, ਹਾਂ ਫਰਾਟਾ Ford, ਤੇ ਉਧਰ ਮਾਰੂ ਕੇ ਗੋਰੇ ਸਲੂਟ ਫਿਰ।
ਬਿਲਕੁਲ ਜੀ, ਫਰਾਟਾ Ford ਦਾ ਜੀ। ਹਾਂਜੀ, ਮਾਰੂਗਾ ਜੀ ਪੂਰਾ।
ਹੂੰ ਠੀਕ ਹੈ ਜੀ।
ਬਾਰੀ ਖੋਲ ਕੇ ਕਹਿੰਦਾ ਵਾਹਿਗੁਰੂ ਬੋਲ ਕੇ ਟਰਾਲੀ ਉੱਤੇ ਬਹਿ ਜਾ ਬੱਲੀਏ।
ਨਾਲ ਲੈ ਵੀ sulakhn singh, ਆਪਾਂ ਪਹੁੰਚ ਗਏ ਟਰਾਲੀ ਦੇ ਉੱਤੇ, ਆ ਜਾਓ।
ਗੈਸ ਚੁੱਲ੍ਹਾ, ਡਬਲ ਸਲਾਂਸਰ, ਟਰੈਕਟਰ ਦੀਆਂ ਹੱਬਾਂ, ਜਿਵੇਂ ਕੋਈ ਖਰਾਬੀ ਆ ਜਾਵੇ, ਦਾਤੀ, ਕਹੀ ਤੇ ਰੰਬਾ।
ਹੂੰ ਹੂੰ ਕਈ ਰੰਬੇ।
ਤੇ ਸੋ ਇਹ ਛੋਟੀ ਛੋਟੀਆਂ ਜਿਹੜੀਆਂ ਆ ਵਸਤਾਂ ਰੱਖੀਆਂ ਪੁਰਾਣੀ ਸੱਭਿਆਚਾਰ ਨਿਆਣਿਆਂ ਨੂੰ ਕਿਤੇ ਰੰਬਾ ਭੁੱਲ ਨਾ ਜਾਵੇ, ਠੀਕ ਆ ਜੀ।
ਹੂੰ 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 ਹੂੰ
ਤੇ ਮਾੜਾ ਮੋਟਾ ਉੱਥੇ ਛਾਂਗਾ ਛਾਂਗੀ ਕਰਨ ਲਈ ਵੀ ਦਾਤਰ ਰੱਖੇ ਆ।
ਹੂੰ ਹੂੰ
ਤੇ ਸੋ ਵੀ ਕਈ ਵਾਰੀ ਬੰਦਾ ਥੱਕ ਜਾਵੇ ਲੇਬਰ ਵਾਲੀ, ਤੇ ਕੁਰਸੀ ਵੀ ਰੱਖੀ ਆਰਾਮ ਕਰਨ ਲਈ, ਤੇ ਅੱਗੇ ਦੇਸੀ ਮੰਜਾ ਵੀ ਵਿੱਚ ਰੱਖਿਆ ਕਾਇਮ।
ਹੂੰ ਹੂੰ ਜੀ, ਇਕੱਠੇ ਪੜ੍ਹੇ ਆਪਾਂ ਜੀ।
ਜਿੰਦਾ ਸਿੰਘ ਜੀ ਸਤਿ ਸ਼੍ਰੀ ਅਕਾਲ। ਤੇ ਅੱਛਾ ਜੀ, ਤੁਸੀਂ ਇਕੱਠੇ ਬਣੇ ਦੇਖ ਲਓ ਹੈਂ, ਤੇ ਤੁਸੀਂ ਫਿਰ ਚਲੋ ਆਪਣਾ ਕਾਰੋਬਾਰ ਵਧੀਆ ਚਲਾਇਆ ਤੇ ਤੁਹਾਡੇ ਯਾਰ ਵੀ ਅੱਜ ਪੁਰਾਣੇ ਇਕੱਠੇ ਹੋਏ।
ਹਾਂ, ਉਹ ਜ਼ਿਆਦਾ ਕਮਾਉਂਦਾ ਸਾਡੇ ਨਾਲੋਂ
ਅੱਛਾ ਜੀ, ਤੁਸੀਂ ਪਾਲਿਸ਼ ਕਰਦੇ ਆ ਤੇ ਉਹ ਫਿਰ ਛਿੱਲ ਲਾਉਂਦੇ ਹੈ।
ਜੀ।
ਚਲੋ ਬਹੁਤ ਵਧੀਆ, ਨਹੀਂ ਮਿਹਨਤ ਕਰਦੇ।
ਬਾਕੀ ਬੱਚਾ ਕੁਝਾ ਤੁਸੀਂ ਲੈ ਜਾਂਦੇ।
ਵੀਡੀਓ ਦੇਖ ਕੇ ਜਿਹੜੇ ਬਹੁਤ ਗੁੱਡ ਕਰ ਰਹੇ ਨੇ ਫੀਲ, ਜੇਕਰ ਤੁਸੀਂ ਵੀ ਕੈਨੇਡਾ, ਅਮਰੀਕਾ, Australia, ਇੰਗਲੈਂਡ ਕਿਤੇ ਵੀ ਮੰਗਵਾਉਣਾ ਚਾਹੁੰਦੇ ਹੋ ਟਰੈਕਟਰ ਜਾਂ ਸੰਦ, ਤਾਂ ਸੁਲੱਖਣ ਭਾਈ ਨਾਲ ਕਰਨੀ ਹੈ ਡੀਲ। ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੌ ਸਤਵੰਜਾ ਦਸ ਪੰਜ ਸੌ ਇਕਹੱਤਰ, ਨੜਿਨਵੇਂ ਇੱਕ ਸੌ ਸਤਵੰਜਾ ਦਸ ਪੰਜ ਸੌ ਇਕਹੱਤਰ।
ਹੂੰ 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 ਕਿ ਬੀਮਰ, ਮਰਸੀਡੀਜ਼, ਲੈਂਬਰਗਿਨੀ ਵਾਲੇ ਫੋਟੋਆਂ ਖਿੱਚਣਗੇ, ਟੌਰ ਇੰਨੀ ਹੋਊਗੀ ਜਿਵੇਂ ਬੰਬੇ ਵਾਲਾ ਐਕਟਰ ਨਹੀਂ। ਸ਼ੌਂਕ ਪੂਰੇ ਹੋਣ ਲੱਗੇ ਆ ਕਿਉਂਕਿ ਰੱਜ ਕੇ ਮਿਹਨਤ ਕੀਤੀ ਹੈ। ਦੂਜਾ ਨੀਟ ਐਂਡ ਕਲੀਨ ਰੱਖਿਆ ਕਰੈਕਟਰ ਨਹੀਂ ਬਈ, ਸੱਦ ਕੇ ਜਾਈਏ, ਚਾਅ ਚੜਿਆ ਪਿਆ। Australia ਨੂੰ Nawanshahr ਕਰੀਮਪੁਰ ਤੋਂ ਦੋ ਜੱਟਾਂ ਦੇ ਨੀਲੇ ਪੁੱਤ ਚੱਲੇ ਆ ਤੇ ਨਾਮ ਹੈ Ford tractor ਨਹੀਂ, ਨਾਮ ਹੈ Ford tractor ਨਹੀਂ। ਸਾਥੀਓ, ਇਹ Ford tractor ਛੱਤੀ ਸੌ ਜੱਟਾਂ ਦੀ ਪਹਿਲੀ ਪਸੰਦ ਹੈ। ਇਹਦੇ ਬਿਨਾਂ ਤਾਂ ਜੱਟਾਂ ਦਾ ਕਹਿੰਦੇ ਦਿਲ ਵੀ ਨਹੀਂ ਲੱਗਦਾ। ਉਹ ਖੇਤਾਂ 'ਚ ਛੱਤੀ ਸੌ ਟਰੈਕਟਰ ਘੁੰਮਦਾ ਹੋਣਾ, ਲੇਕਿਨ ਛੱਤੀ ਸੌ Ford tractor ਨਾਲ ਕਹਿੰਦੇ ਜੱਟਾਂ ਦੇ ਛੱਤੀ ਗੁਣ ਮਿਲਦੇ ਆ। ਤੇ ਨਾਲ ਦੀ ਨਾਲ ਇਹ ਵੀ ਗੱਲ ਹੈ, ਕਹਿੰਦੇ ਕਿ Ford tractor ਨਾਲ ਅਜਿਹਾ ਸਾਥ ਹੈ ਜਿਵੇਂ ਲੱਸੀ ਦੇ ਨਾਲ ਮੱਖਣ ਹੋਵੇ, ਸਰ੍ਹੋਂ ਦੇ ਸਾਗ ਦੇ ਨਾਲ ਮੱਕੀ ਦੀ ਰੋਟੀ ਹੋਵੇ। ਬਾਕੀ ਗੱਲ ਇਹ ਹੈ ਕਿ ਜਿਹੜੇ ਦੋਏ ਟਰੈਕਟਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ, ਇਹ ਚੰਦ ਹੀ ਮਿੰਟਾਂ ਵਿੱਚ Australia ਲਈ ਰਵਾਨਾ ਹੋਣ ਵਾਲੇ ਆ। ਖੇਤਾਂ ਵਿੱਚ ਬੁੱਕਦੇ ਆ, ਲੇਕਿਨ ਹੁਣ ਸ਼ਿਪਮੈਂਟ ਦੇ ਥਰੂ ਇਹ ਨਹੀਂ Australia ਪਹੁੰਚਣਾ, ਤੇ ਜਿਨ੍ਹਾਂ ਨੇ ਪਹੁੰਚਾਉਣਾ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ, ਗੱਲਬਾਤ ਕਰਦੇ ਆ, ਫਿਰ ਉਸ ਤੋਂ ਬਾਅਦ ਜਿਹੜੇ ਹੋਰ ਸੱਜਣ ਇੱਥੇ ਮੌਜੂਦ ਨੇ ਇਹਨਾਂ ਨਾਲ ਵੀ ਸਾਂਝ ਪਾਵਾਂਗੇ। ਸੁਲੱਖਣ ਜੀ, ਆ ਜਾਓ।
ਸੂਰੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਹੀ ਤਹਿ ਦਿਲੋਂ ਧੰਨਵਾਦ।
ਹੂੰ
ਜਦ ਵੀ ਅਸੀਂ ਸ਼ਿਪਮੈਂਟ ਕਰਦੇ ਹਾਂ, ਤੁਸੀਂ ਅਹਿਮ ਟਾਈਮ ਤੇ ਸਾਡੇ ਕੋਲ ਪਹੁੰਚ ਜਾਂਦੇ ਆ।
ਹੂੰ ਹੂੰ ਹੂੰ
ਪਤਾ ਨਹੀਂ ਤੁਹਾਨੂੰ ਸ਼ਿਪਿੰਗ ਦੀ ਮਹਿਕ ਆ ਜਾਂਦੀ ਇੱਦਾਂ ਦੀ ਕਿਤੇ ਉਸੇ ਵੇਲੇ ਸਾਡੇ ਕੋਲ ਆ ਜਾਂਦੇ ਆ।
ਮੈਂ ਕਹਾਉਂਦੀ ਮੈਂ ਕਹਾਉਂਦੀ ਆ।
ਤੇ ਅਸੀਂ ਤਾਂ ਅੱਗੇ ਮੈਂ ਪੂਜਾ ਦਾ ਗਾਣਾ ਸੁਣਦਾ ਹੁੰਦਾ ਸੀ ਕਿ ਜਦੋਂ ਵੱਜਿਆ ਫਰਾਟਾ ਨੀਲੇ Ford ਦਾ ਕਿ ਦਾਲ ਵਿੱਚ ਲੂਣ ਭੁੱਲ ਗਈ।
ਹਾਂ, ਆਏ ਹਾਏ, ਹੈ ਕਹਿੰਦੇ ਹੂੰ
ਪਰ ਇੱਥੇ ਕੰਮ ਉਲਟਾ ਹੁੰਦਾ ਆ ਕਿ ਜਦੋਂ ਵੀ ਅਸੀਂ import export ਕਰਦੇ ਆ ਤੇ ਸੂਰੀ ਸਾਹਿਬ ਦਾ ਕੈਮਰਾ ਪਤਾ ਨਹੀਂ ਕਿੱਥੋਂ ਘੁੰਮ ਕੇ ਆ ਕੇ ਟਿਕ ਜਾਂਦਾ।
ਹੂੰ ਫਿਰ ਸੂਰੀ ਸਾਹਿਬ ਕਹਿੰਦੇ ਖਬਰ ਭੁੱਲ ਜਾਂਦੇ ਆ।
ਹਾਂ, ਤੇ ਸੋ ਅੱਜ ਅਸੀਂ
ਅੱਛਾ, ਆ ਆ ਮੈਂ ਇੱਕ ਵਾਰੀ ਦੱਸ ਦਵਾਂ, ਇਹ ਸਾਡਾ ਕੈਂਠੇ ਵਾਲਾ ਗੱਭਰੂ ਜਿੱਤੇ ਮਰਦੀ ਪ੍ਰੀਤੀ ਸਪਰੂ। ਆਜੋ ਆਜੋ, ਫੇਰ ਦਿਖਾ ਦਈਏ ਆਪਾਂ। ਤਾਂ ਸੁਲੱਖਣ ਜੀ ਸਾਡੇ ਭਰਾ ਨੇ ਔਰ ਬੜੇ ਹੀ ਟਰੈਕਟਰ ਇਹਨਾਂ ਨੇ ਮੇਰੇ ਖਿਆਲ ਦਰਜਨਾਂ ਤੋਂ ਵਧੇਰੇ ਟਰੈਕਟਰ ਜਿਹੜੇ ਆ ਵਰਲਡ ਵਾਈਡ ਪਹੁੰਚਾ ਦਿੱਤੇ ਆ।
ਹਾਂਜੀ,
ਤੇ ਆਹ ਟਰੈਕਟਰ ਦੀ ਆਪਾਂ ਕਹਾਣੀ ਸ਼ੁਰੂ ਕਰੀਏ, ਨਾਲ ਵੀਰ ਉਹਨਾਂ ਨਾਲ ਵੀ ਗੱਲਬਾਤ ਕਰਨੀ ਆ ਕਿ ਇਹ ਗਰਾਰੀ ਅੜੀ ਕਿੱਦਾਂ ਕਿ ਛੱਤੀ ਸੌ ਫੋੜ ਹੀ ਲੈ ਕੇ ਜਾਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਇਹ ਵੀਰ ਸਾਡਾ ਪਿੰਡ ਕਰੀਮਪੁਰ ਤੋਂ ਕਾਫੀ ਸਮੇਂ ਤੋਂ Australia ਦੇ ਵਿੱਚ ਰਹਿ ਰਿਹਾ ਸੀਗਾ ਤੇ ਜਿੱਦਾਂ ਕਹਿ ਲਓ ਵੀ ਇੱਥੋਂ ਵੀ ਖੇਤੀ ਕਰਦੇ ਗਏ ਤਾਂ ਖੇਤੀ ਦੇ ਨਾਲ ਪਿਆਰ ਇੱਦੇ ਰਿਹਾ।
ਹੂੰ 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 ਹੂੰ
ਤੇ ਸੋ ਇਹਨਾਂ ਦੀ ਰੀਝ ਸੀਗੀ ਕਿ ਬਾਪੂ ਵਾਲਾ ਜਿਹੜਾ Ford ਰੱਖਿਆ ਆ, ਇਹਨੂੰ ਵੀ ਅਸੀਂ ਤਿਆਰ ਕਰਕੇ ਲੈ ਕੇ ਜਾਣਾ ਕੋਲ।
ਹੂੰ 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 ਹੂੰ
ਜਿੱਦਾਂ ਉਹ ਕਹਿੰਦੇ ਨਾ ਵੀ ਜਿੱਦਾਂ ਚੱਲੂਗਾ ਚੱਲੂਗੀ ਨਾਲ ਤੇਰੇ ਟਿਕਟਾਂ ਦੋ ਲੈ ਲਈ।
ਹੂੰ
ਇੱਕ ਉਹ ਪਿੱਛੇ ਬਾਬੇ ਦੀ ਨਿਸ਼ਾਨੀ ਤੇ ਇੱਕ ਬਾਪੂ ਨੇ ਰੱਖਿਆ ਸੀ Ford.
ਆਏ ਹਾਏ ਹਾਏ ਹਾਏ।
ਸ਼ੁਰੂ ਤੋਂ Ford ਦੇ ਨਾਲ ਕਾਫੀ ਪਿਆਰ ਰਿਹਾ।
ਹੂੰ
ਤੇ ਸੋ ਇਹ ਕਹਿੰਦੇ ਵੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਅਸੀਂ ਦੱਸਣਾ ਵੀ ਅਸੀਂ ਖੇਤੀ ਕਰਦੇ ਹੁੰਦੇ ਸੀ, ਠੀਕ ਨਹੀਂ?
ਹੂੰ ਮਤਲਬ ਓਲਡ ਵਾਈਬ ਹੈ, ਓਲਡ ਵਾਈਬ ਹੈ।
ਖੇਤਾਂ ਦਾ ਰਾਜਾ।
ਇਹ ਉਹ Ford ਛੱਤੀ ਸੌ ਹੈ ਜਿਹਨੂੰ ਦੇਖ ਕੇ ਥਾਣੇਦਾਰ ਵੀ ਸਲਾਮ ਕਰਦਾ ਸੀ ਕਿ ਵੀ ਸਰਦਾਰ ਆ ਗਏ, ਪਿੰਡ ਕਰੀਮਪੁਰ ਦੇ ਸਰਦਾਰ ਆ ਗਏ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ।
ਅੱਛਾ, ਇੱਕ ਮੈਨੂੰ ਇੱਧਰ ਗੱਲ ਸਮਝਾਈਓ, ਬਹੁਤੀਆਂ ਲੋਡਿੰਗਸ ਤਾਂ ਹੈ ਨਹੀਂ, ਅੱਜ ਕੱਲ ਇੰਸਟਾਗ੍ਰਾਮ ਤੇ ਉਂਗਲੀਆਂ ਘੁੰਮਦੀਆਂ, ਲੇਕਿਨ ਆਹ ਤੁਸੀਂ ਸਟੀਅਰਿੰਗ ਬੜਾ ਕੈਂਪ ਬਣਾਤਾ।
ਹਾਂਜੀ ਹਾਂਜੀ। ਇਹ ਬਸ ਬਾਈ ਦਾ ਕਹਿਣਾ ਸੀਗਾ ਵੀ ਬਿਲਕੁਲ ਨੇਚਰਲ ਬਿਊਟੀ ਰੱਖਣੀ ਆ, ਵੀ ਪਾਵਰ ਤਾਂ ਸਾਰੇ ਕਰਾ ਕੇ ਜਾਂਦੇ, ਵੀ ਆਪਾਂ ਇਹ ਰੱਖਣੀ ਆ ਵੀ ਮੈਨੂਅਲ ਸਟੀਅਰਿੰਗ।
ਹੂੰ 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 ਓਲਡ ਬਿਊਟੀ ਹੈ।
ਉਹ ਜਿੱਦਾਂ ਕੇ ਐਸ ਮੱਖਣ ਦਾ ਗਾਣਾ ਨਾ ਵੀ ਇੱਕ ਵਿੱਚ ਡੋਲਿਆਂ 'ਚ ਜਾਨ ਹੋਣੀ ਚਾਹੀਦੀ।
ਹਾਂ ਹਾਂ, ਮਤਲਬ ਇਹ ਓਲਡ ਬਿਊਟੀ ਹੈ ਲੇਕਿਨ ਆਊਟ ਆਫ ਫੈਸ਼ਨ ਨਹੀਂ ਹੈ, ਹਾਲੇ ਵੀ ਫੈਸ਼ਨ 'ਚ।
ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰ ਲਈਏ, ਕਰੀਮਪੁਰ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ, ਵੈਸੇ ਪਿੰਡ ਮੇਰਾ ਚਾਹਲ ਖੁਰਦ ਆ ਤੇ ਇਹ ਜਿਹੜੇ ਟਰੈਕਟਰ ਮੇਰੇ ਭਰਾ ਹੀ ਆ ਕਰੀਮਪੁਰ ਤੋਂ ਤੇ ਮੈਲਬਰਨ ਰਹਿੰਦੇ ਆ।
ਭਾਜੀ, ਇੱਕ ਵਾਰੀ ਆਪਣਾ ਨਾਮ ਸਾਂਝਾ ਕਰ ਦਿਓ ਜੀ। ਜੀ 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 ਜੀ।
ਤੇ ਸਾਡਾ ਉੱਥੇ ਗਰੁੱਪ ਆ, ਜਿੱਦਾਂ ਅਸੀਂ ਚਾਹੁੰਦੇ ਸੀਗੇ ਵੀ ਲੈ ਕੇ ਪੁਰਾਣੀਆਂ ਨਿਸ਼ਾਨੀਆਂ ਖੇਤੀਬਾੜੀ ਦਾ ਜਿਹੜੇ ਜੋ ਅਸੀਂ ਉੱਥੇ ਵਿਰਸਾ ਕਰਦੇ ਆਏ ਆ, ਉਹ ਚੀਜ਼ਾਂ ਲੈ ਕੇ ਜਾਈਏ।
ਹੂੰ ਵਿਰਸਾ। ਹੂੰ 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 ਜੀ।
ਤੇ ਮਨ 'ਚ ਰੀਝ ਸੀਗੀ ਉਹਦੇ।
ਇੱਕ ਚੀਜ਼ ਇੱਕ ਚੀਜ਼ ਮੈਂ ਹੋਰ ਦਿਖਾਣੀ ਸੁਲੱਖਣ ਜੀ, ਇੱਧਰ ਆਓ ਜਰਾ, ਕੈਂਠੇ ਵਾਲੇ ਗੱਭਰੂ ਆ। ਪੰਜਾਬ ਬੱਤੀ, ਮਤਲਬ ਬੱਤੀ ਛਾਇਆ ਪਿਆ, ਬੱਤੀ ਜਗਾਈ ਪਈ ਹੈ
ਬੱਤੀ ਦਾ ਮੈਂ ਕਿਹਾ ਜੀ, ਬੱਤੀ ਦਾ ਸਿੱਕਾ ਚੱਲਦਾ ਪੂਰਾ। ਮੈਂ ਕਿਹਾ ਮਹਾਰਾਜ ਜੀ
ਜੀ ਜੀ। ਅੱਛਾ ਭਾਜੀ, ਇੱਕ ਗੱਲ ਦੱਸੋ, ਲੀਵਾ ਨੇ Australia ਵਾਲੀ ਇੱਧਰ ਟੀ-ਸ਼ਰਟ ਵੀ ਕੱਢ ਦਿੱਤੀ, ਕਮਾਲ ਕੀਤੀ ਪਈ ਆ।
ਹਾਂਜੀ ਜ਼ਰੂਰ ਜੀ, ਸਾਰੀ ਜਗ੍ਹਾ ਲੈ ਸਕਦੇ ਹੋ ਤੁਸੀਂ, ਐਡੀ ਕੋਈ ਗੱਲ ਨਹੀਂ।
ਚਲੋ ਜੀ, ਹੋਰ ਆਪਣੇ ਵਿਚਾਰ ਸਾਂਝੇ ਕਰੋ ਜੀ। ਮਤਲਬ ਇਹ ਇਹਨੂੰ ਟਰੈਕਟਰ ਨੂੰ ਉੱਥੇ ਲੈ ਕੇ ਜਾਓਗੇ ਵੀ ਇਹ ਫਿਰ ਉੱਥੇ ਖੇਤਾਂ ਦਾ ਸ਼ਿੰਗਾਰ ਬਣੂ ਕਿ ਸੜਕ ਦੇ ਉੱਤੇ ਵੀ ਕੱਢੇ ਕਰੋਗੇ?
ਦੇਖੋ ਜੀ, ਫਿਲਹਾਲ ਤਾਂ ਖੇਤਾਂ ਦਾ ਸ਼ਿੰਗਾਰ ਬਣੂਗਾ, ਪਰ ਜਿੱਦਾਂ ਹੁਣ ਅਸੀਂ ਦੇਖਦੇ ਹਾਂ ਕਈ ਲੋਕ ਨਗਰ ਕੀਰਤਨ ਤੇ ਲੈ ਜਾਂਦੇ ਆ, ਫਿਰ ਉਹਦੇ ਲਈ ਸਾਨੂੰ ਇਹਦਾ ਨੰਬ ਖੇਤਾਂ ਲਈ ਰੋਡ 'ਤੇ ਚਲਾਉਣ ਲਈ ਇਹਦੀ ਰੇਜੋ ਵਗੈਰਾ ਉਹ ਸਾਰਾ ਕੁਝ ਨੰਬਰ ਪਲੇਟ ਲਾਉਣੀ ਪੈਣੀ ਆ।
ਹੂੰ ਹੂੰ ਹੂੰ
ਫਿਰ ਅਸੀਂ ਸਾਰੇ ਵੈਸੇ ਸਾਡਾ ਪ੍ਰੋਗਰਾਮ ਪਲਾਨ ਇਹੀ ਆ ਵੀ ਸਾਰੀ ਦੋ ਜਗ੍ਹਾ ਵਰਤੀਏ, ਨਗਰ ਕੀਰਤਨ 'ਤੇ ਚੱਲ ਜਾਂਦਾ, ਖੇਤਾਂ 'ਚ ਵੀ ਜਾਵੇ ਆਪਣੇ ਸ਼ੌਂਕ ਲਈ।
ਠੀਕ ਹੈ ਜੀ। ਹੂੰ
ਕਈ ਵਾਰੀ ਹੁਣ ਉੱਥੇ ਮੈਰਿਜ ਹੁੰਦੇ ਆ, ਉਹ ਫਿਰ ਜਾਗੋ ਦੇ ਉੱਤੇ ਵਧੀਆ ਲੱਗਦਾ ਜੀ।
ਅੱਛਾ, ਜਿੱਦਾਂ ਜ਼ਿਆਦਾਤਰ ਅਸੀਂ ਦੇਖਦੇ ਜਦੋਂ ਸੁਲੱਖਣ ਭਾਜੀ ਹੁਣੀ ਵੀ ਟਰੈਕਟਰ ਜਿਹੜੇ ਪਹਿਲਾਂ ਵੀ ਸ਼ਿਪਮੈਂਟ ਹੋਈ ਆ ਪ੍ਰਦੇਸ਼ਾਂ 'ਚ ਭੇਜੇ ਗਏ ਆ, ਉਦੋਂ ਮੋਡੀਫਾਈ ਜ਼ਿਆਦਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਡੇ ਉੱਧਰ ਬੱਚੇ ਤਾਂ ਨਹੀਂ ਕਹਿਣਗੇ ਪਾਪਾ ਇਹ ਤਾਂ ਓਲਡ ਸਕੂਲ ਆ?
ਨਹੀਂ ਨਹੀਂ, ਇੱਦਾਂ ਦਾ ਕੋਈ ਨਹੀਂ ਜੀ।
ਹੂੰ ਹੂੰ ਵਾਈਬ ਆਉਂਦੀ ਆ ਪੂਰੀ, ਘੈਂਟ ਗੱਲਬਾਤ ਆ ਜੀ।
ਹਾਂਜੀ, ਪੂਰੀ ਜੀ, ਬਿਲਕੁਲ ਪੂਰੀ ਘੈਂਟ ਗੱਲਬਾਤ ਹੈ ਜੀ। ਹਾਂਜੀ,
ਕੋਈ ਹੋਰ ਤੁਸੀਂ ਦੱਸੋ, ਕੋਈ ਤੁਹਾਡੇ ਉੱਧਰ ਮਨ ਵਿੱਚ ਵਿਚਾਰ ਹੋਣ ਕਿ
ਉਹ ਖੇਤੀ ਨੂੰ ਵਰਤਣ ਨੂੰ ਘੱਲਿਆ ਜ਼ਿਆਦਾਤਰ।
ਬਾਕੀ ਜ਼ਿਆਦਾਤਰ ਤਾਂ ਅਸੀਂ ਉੱਥੇ ਖੇਤੀ ਲਈ ਵਰਤਾਂਗੇ ਜੀ।
ਜੀ ਜੀ।
ਹਾਂਜੀ।
ਸੁਲੱਖਣ ਭਾਜੀ, ਫਿਰ ਮਤਲਬ ਉਧਰ ਜੇ ਕਿਸੇ ਨੂੰ ਗਾਣਿਆਂ ਦੀ ਸ਼ੂਟਿੰਗ ਲਈ ਇਹ ਟਰੈਕਟਰ ਚਾਹੀਦਾ ਹੋਇਆ ਤਾਂ ਫਿਰ ਕਿਹਨਾਂ ਸੰਪਰਕ ਕਰਨ?
ਇਹ ਸਾਡੇ ਭਰਾ ਨਾਲ ਸੰਪਰਕ ਕਰ ਸਕਦੇ ਜੀ, Australia ਵਿੱਚ ਇਹ ਰਹਿ ਰਹੇ ਆ ਤੇ ਪਰ ਫਿਰ ਵੀ ਆਪਣੇ ਵਿਰਸੇ ਦੇ ਨਾਲ ਪਿਆਰ ਸੀਗਾ ਤੇ ਆਪਣੇ ਜਿਹਦੇ ਨਾਲ ਖੇਤੀ ਕਰਦੇ ਰਹੇ ਬਲਦਾਂ ਤੋਂ ਬਾਅਦ Ford ਨਾਲ ਪਿਆਰ ਸੀ।
ਹੂੰ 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 ਹੂੰ
ਕਿਸੇ ਨੂੰ ਵੀ ਚਾਹੀਦਾ ਆ ਤੇ ਕੋਈ ਫੀਸ ਨਹੀਂ, ਸੰਪਰਕ ਕਰ ਸਕਦਾ ਨਗਰ ਕੀਰਤਨ ਦੇ।
ਲੈ ਇਦਾਂ ਤੁਸੀਂ ਕੋਲ ਕਹੀ ਜਾਂਦੇ ਕੋਈ ਫੀਸ ਨਹੀਂ, ਅਗਲੇ ਡਿਮਾਂਡ ਵੱਧ ਜਵੇ। ਅੱਛਾ, ਇੱਕ ਗੱਲ ਦੱਸੋ, ਛੱਤੀ ਸੌ ਮੈਂ ਕਿਹਾ ਕਿ ਜੱਟਾਂ ਦੇ ਛੱਤੀ ਗੁਣ ਮਿਲਦੇ ਆ, ਮਿਲਦੇ ਫਿਰ?
ਹਾਂਜੀ ਬਿਲਕੁਲ ਜੀ।
ਹੂੰ
ਛੱਤੀ ਸੌ ਨਾਲ ਪੂਰੇ ਛੱਤੀ ਗੁਣ ਮਿਲਦੇ ਆ, ਛੱਤੀ ਪ੍ਰਕਾਰ ਦੀ ਫਸਲ ਬੀਜਣੀ ਆ, ਛੱਤੀ ਪ੍ਰਕਾਰ ਦੀ ਆਮਦਨ ਕੱਢਣੀ ਆ, ਛੱਤੀ ਦੇ ਤਾਂ ਲੱਪ ਤਾਂ ਛੱਤੀ ਸੌ ਦੁਕਾਨਾਂ ਤੱਕ ਪਾਉਣ ਹੋ ਜਾਣੇ ਪੂਰੇ।
ਹੂੰ ਹਾਂ ਛੱਤੀ ਸੌ ਫੋਨ ਵੀ ਆ ਜਾਣਾ। ਅੱਛਾ, ਨਾਲ ਤੁਸੀਂ ਜਿਹੜਾ ਮਿਊਜ਼ਿਕ ਸਿਸਟਮ ਵੀ ਤਿਆਰ ਕਰਕੇ ਭੇਜਣ ਲੱਗੇ ਹੋ?
ਬਿਲਕੁਲ ਜੀ, ਬਿਲਕੁਲ। ਹਾਂਜੀ, ਪੂਰਾ ਤਿਆਰ ਕੀਤਾ ਜੀ।
ਹੂੰ ਹੂੰ
ਜਿੱਦਾਂ ਬਾਈ ਦਾ ਕਹਿਣਾ ਸੀਗਾ ਵੀ ਸਿੰਪਲ ਤਿਆਰ ਕਰਨਾ ਆ ਤੇ ਬਹੁਤਾ ਹਰ ਸ਼ਿਕਾਰ ਨਹੀਂ ਲਾਇਆ, ਵੀ ਉੱਦਾਂ ਨਹੀਂ, ਜ਼ਿਆਦਾ ਖੇਤੀ ਨੂੰ ਵਰਤਣ ਲਈ ਲਿਆ, ਜਿਵੇਂ ਪਿੱਛੇ ਉਹ ਡਿੱਗੀ ਬਣਾਈ ਆ ਵੀ।
ਹੂੰ ਹੂੰ ਦਿਖਾਈ ਆਪਾਂ ਨਾਲ ਦੀ ਨਾਲ ਆ ਜਾਓ। ਦੀਦਾਰ ਸੰਧੂ ਦੇ ਗੀਤ ਵੀ ਵੱਜਣੇ ਆ ਤੇ ਨਾਲ ਦੀ ਨਾਲ ਆਪਾਂ ਦਿਖਾ ਦਈਏ ਜੋ ਜੋ ਇਹਨਾਂ ਨੇ ਤਿਆਰ ਕੀਤਾ ਜੀ, ਰੀਝਾਂ ਲਾਈਆਂ ਪੂਰੀਆਂ ਜੀ।
ਹਾਂਜੀ, ਬਿਲਕੁਲ ਜੀ, ਬਸ। ਹਾਂਜੀ, ਹਾਂ, ਪਿੱਛੋਂ ਫਿਰ ਕਹਿੰਦਾ ਦਿਸਦਾ ਵੀ ਰਹੂਗਾ, ਹਲਕਾ ਫੁਲਕਾ ਤਿਆਰ ਕਰ ਲਿਆ, ਕੋਈ ਸਮਾਨ ਲੈ ਕੇ ਜਾਣਾ, ਜਿਵੇਂ ਰੇਹ ਕਹਿ ਲਓ, ਖਾਦ ਕਹਿ ਲਓ, ਵੀ ਲੈ ਕੇ ਜਾਣੀ ਖੇਤਾਂ ਨੂੰ ਤਾਂ ਵਿੱਚ ਲੈ ਕੇ ਜਾ ਸਕਦਾ ਆ ਪੂਰਾ ਜੀ ਪੂਰਾ।
ਹਾਂ ਹੂੰ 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 ਮਤਲਬ ਉਧਰਲੀ ਧਰਤੀ ਤੇ ਵੀ ਟੀਕਾ ਲਾਉਣਾ ਪੂਰਾ ਹੈ। ਠੀਕ ਹੈ, ਠੀਕ ਹੈ ਜੀ।
ਤੇ ਸੋ ਬਈ ਇਸ ਕਰਕੇ ਸਿੰਪਲ ਤਿਆਰ ਵਾ ਵੀ ਖੇਤੀ 'ਚ ਵਰਤੋਂ ਹੋ ਸਕੇ, ਫਿਰ ਜਿੱਦਾਂ ਫੁੱਲ ਤਿਆਰ ਤਾਂ ਫਿਰ ਖੇਤੀ 'ਚ ਨਹੀਂ ਵਰਤਿਆ ਜਾਂਦਾ।
ਹੂੰ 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 ਅੱਛਾ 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 ਗੁੱਡੀਆਂ ਚਮਕਾਈਆਂ ਪਈਆਂ ਸੁਲੱਖਣ ਨੇ, ਹੈਂ? ਜਿੱਦਾਂ ਸੁਲੱਖਣ ਦੀ ਗੁੱਡੀ ਚਮਕੀ ਪਈ ਆ, ਟਾਇਰਾਂ ਦੀਆਂ ਗੁੱਡੀਆਂ ਵੀ ਚਮਕਾਈਆਂ ਪਈਆਂ ਜੀ।
ਵਾਹ ਜੀ ਵਾਹ ਜੀ।
ਇੱਧਰ ਆ ਜਾਈਏ ਆਪਾਂ।
ਇੱਧਰ ਆ ਜਾਓ ਜੀ।
ਹੂੰ
ਇਹ ਵੀ ਬਸ ਸੇਮ ਦੂਸਰਾ ਵੀ ਇਸੇ ਤਰ੍ਹਾਂ ਤਿਆਰ ਆ, ਬਿਲਕੁਲ ਸਿੰਪਲ ਸਟੀਅਰਿੰਗ ਦੇ ਵਿੱਚ, ਪਾਵਰ ਸਟੀਅਰਿੰਗ ਨਹੀਂ ਕੀਤਾ ਹੈਗਾ, ਤੇ ਇਸੇ ਲਈ ਨਹੀਂ ਕੀਤਾ ਵੀ ਖੇਤੀ 'ਚ ਵਰਤੋਂ ਕਰਨੀ ਆ, ਵੀ ਉੱਥੇ ਜਾਨ ਚਾਹੀਦੀ।
ਹੂੰ ਹੂੰ ਮਤਲਬ ਮਤਲਬ ਬਾਹਾਂ 'ਚ ਜਾਨ ਹੈ। ਹਾਂ,
ਕੇਸ ਮੱਖਣ ਦਾ ਗਾਣਾ ਜ਼ਿਆਦਾ ਸੁਣਦੇ ਆ ਵੀ ਉਹ ਹਿੱਕ ਵਿੱਚ ਜਾਨ ਚਾਹੀਦੀ ਆ।
ਐਡੀ ਡੌਲਿਆਂ 'ਚ ਜਾਨ, ਥੰਮ ਦੇਈ ਦਾ ਤੂਫਾਨ, ਪਰ ਜਾਣਿਆ ਬੱਦਲ ਵਾਂਗੂ ਨਹੀਂ ਉਹ ਗੱਜਦੇ, ਜਿੱਥੋਂ ਲੰਘੀ ਤਾਂ ਐਵੇਂ ਨਹੀਂ ਲੋਕੀ।
ਇਸੇ ਤਰ੍ਹਾਂ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਿੰਪਲ ਤਿਆਰ ਵੀ ਕੋਈ ਮੁਸ਼ਕਲ ਨਾ ਆਵੇ। ਜਿਵੇਂ ਇਹਨਾਂ ਦਾ ਕਹਿਣਾ ਆ ਵੀ ਪਾਵਰ ਸਟੀਅਰਿੰਗ ਦਾ ਪਾਈਪ ਲੀਕ ਹੋ ਗਿਆ ਜਾਂ ਕੁਝ ਕੰਮ ਨਾ ਖੜਾ ਹੋਵੇ, ਤਾਂ ਸਿੰਪਲ ਰੱਖਿਆ।
ਹੂੰ ਹੂੰ ਹੂੰ
ਹਜੇ ਆਪ ਪੂਰੇ ਹਾਰਡ ਵਰਕਰ ਆ। ਤੁਸੀਂ ਬਾਈ ਦਾ ਸਰੀਰ ਦੇਖਿਆ, ਲੋਹੇ ਵਾਂਗੂ ਪੂਰਾ ਕਹਿਰਾ ਸਰੀਰ ਵਾ, ਜਿਮ ਲਾਉਂਦਾ।
ਹੂੰ ਆ ਹਾਂ, ਸਰੀਰ ਕਹਿਰਾ ਪਰ ਉਹ ਲੋਹੇ ਵਰਗਾ।
ਹਾਂਜੀ ਹਾਂਜੀ, ਆ ਪੂਰਾ ਜੀ, ਮੈਂ ਕਿਹਾ ਲੋਹਾ ਹੀ ਆ ਪੂਰਾ।
ਹੂੰ ਇੱਧਰ ਫਿਰ ਪੂਰਾ ਪੇਂਟ ਕੀਤਾ, ਨਿਕਲ ਵੀ ਕਰਾਇਆ ਚੀਜ਼ਾਂ ਨੂੰ।
ਹਾਂਜੀ ਹਾਂਜੀ, ਮਤਲਬ ਸਿੰਪਲ ਪੇਂਟ ਇੱਕ ਜ਼ਿਆਦਾ ਨਹੀਂ ਨਿਕਲ ਵਾਲਾ ਕੀਤਾ, ਸਿੰਪਲ।
ਹੂੰ ਹੂੰ ਆ ਆ ਜਿਵੇਂ ਇੱਥੇ ਨਿਕਲ ਹੋਇਆ ਨਾ।
ਹਾਂਜੀ, ਇੱਥੇ ਥੋੜਾ ਬਹੁਤਾ ਕਰਾਇਆ ਜੋ ਜੋ ਨੈਚੁਰਲ ਹੈਗਾ।
ਹੂੰ ਤੇ ਸਲੈਂਸਰ
ਫਿਰ ਸਲਾਂਸਰ ਨੈਚੁਰਲ ਜਿਹੜਾ Ford ਦਾ ਆਉਂਦਾ ਹੀ ਆ ਜੀ।
ਜ਼ਿਆਦਾਤਰ ਭਾਜੀ ਜ਼ਿਆਦਾਤਰ ਸਾਡੀ ਤਮੰਨਾ ਜ਼ਿਆਦਾਤਰ ਸਾਡੀ ਤਮੰਨਾ ਭਾਜੀ ਇਹੀ ਸੀਗੀ ਵੀ ਜਿੱਦਾਂ ਪੁਰਾਣੀ ਲੁੱਕ ਸੀਗੀ ਟਰੈਕਟਰ ਦੀ, ਉਹੀ ਉਹੀ ਰੱਖੀ ਜਾਵੇ।
ਜੀ ਜੀ ਜੀ
ਥੋੜ੍ਹਾ ਬਹੁਤਾ ਚਲੋ ਕੀਤਾ ਮੋਡੀਫਿਕੇਸ਼ਨ, ਪਰ ਜ਼ਿਆਦਾਤਰ ਸਾਡਾ ਜਿੱਦਾਂ ਓਲਡ ਲੁੱਕ ਸੀਗੀ ਛੱਤੀ ਸੌ Ford ਦੀ, ਅਸੀਂ ਇਸੇ ਕਰਕੇ ਦੋਨੋਂ ਛੱਤੀ ਸੌ ਲੈ ਕੇ ਚੱਲੇ ਹਾਂ।
ਹੂੰ ਓਲਡ, ਠੀਕ ਹੈ ਜੀ। ਹੂੰ ਮਤਲਬ ਇਹ ਦਿਲ ਤੇ ਰਾਜ ਕਰਦਾ ਟਰੈਕਟਰ।
ਹਾਂਜੀ, ਦਿਲ ਤੇ ਰਾਜ ਕਰਦੇ ਆ ਜੀ ਪੂਰੇ।
ਇੱਥੇ ਤਾਂ ਪੁਰਾਣੇ ਸਮੇਂ 'ਚ ਜਿਹੜੇ ਥਾਣੇਦਾਰ ਸਲੂਟ ਮਾਰ ਦਿੰਦੇ ਸੀ ਕਿ Ford tractor ਵਾਲੇ ਵੱਡੇ ਸਰਦਾਰ ਆ ਗਏ।
ਬਿਲਕੁਲ ਜੀ। ਹਾਂਜੀ, ਫਰਾਟਾ Ford ਦਾ ਜੀ।
ਹਾਂ, ਫਰਾਟਾ Ford, ਤੇ ਉਧਰ ਮਾਰੂ ਕੇ ਗੋਰੇ ਸਲੂਟ ਫਿਰ।
ਹਾਂਜੀ, ਮਾਰੂਗਾ ਜੀ ਪੂਰਾ।
ਹੂੰ ਠੀਕ ਹੈ ਜੀ। ਨਾਲ ਸਰਦਾਰ ਸਾਹਿਬ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਣੇ, ਸੱਲਾ ਪਿੰਡ ਤੋਂ ਆਏ ਨੇ ਜੀ। ਜੀ ਸਰ, ਤੁਹਾਡੇ ਕੀ ਵਿਚਾਰ ਨੇ ਕੈਨੇਡਾ ਵਿੱਚ ਫਿਰ ਦਿਲ ਮੰਗਦਾ Ford?
ਦੇਖੋ ਜੀ, ਕੈਨੇਡਾ ਤੋਂ ਆਇਆ ਮੈਂ ਤਾਂ ਅਸੀਂ ਉੱਥੇ ਦੇਖੇ ਆ ਕੁਛ Ford ਪਹੁੰਚੇ ਆ, ਨਗਰ ਕੀਰਤਨਾਂ ਵਿੱਚ ਦੇਖਣ ਨੂੰ ਮਿਲਦੇ ਆ।
ਹੂੰ ਜੀ ਜੀ।
ਬੜੀ ਖੁਸ਼ੀ ਹੁੰਦੀ ਆ ਜਦੋਂ ਆਪਣੇ ਲੋਕ, ਪੰਜਾਬੀ ਲੋਕ ਆਪਣੇ ਵਿਰਸੇ ਸੱਭਿਅਤਾ ਦੇ ਨਾਲ ਤੇ ਆਪਣੇ ਸੱਭਿਆਚਾਰ ਨਾਲ ਬਿਲਕੁਲ ਜੁੜਨਾ ਚਾਹੁੰਦੇ ਆ।
ਹੂੰ ਹੂੰ ਹੂੰ
ਇਹ ਬੜੀ ਖੁਸ਼ੀ ਦੀ ਗੱਲ ਆ ਜਿਹੜਾ ਇਹਨਾਂ ਨੇ ਆਪਣੇ ਵਿਰਸੇ ਨਾਲ ਜੁੜਨ ਦਾ ਉਪਰਾਲਾ ਕੀਤਾ।
ਹੂੰ ਹੂੰ
ਇਹ ਤੋਂ ਸਾਬਤ ਹੁੰਦਾ ਵੀ ਅਸੀਂ ਦੁਨੀਆ ਵਿੱਚ ਕਿਤੇ ਵੀ ਚਲੇ ਜਾਈਏ, ਆਪਣੇ ਪੰਜਾਬ ਨੂੰ, ਵਿਰਸੇ ਨੂੰ, ਸੱਭਿਆਚਾਰ ਨੂੰ ਅਸੀਂ ਕਦੇ ਨਹੀਂ ਭੁੱਲਦੇ।
ਹੂੰ ਹੂੰ
ਅਸੀਂ ਖੁਦ ਵੀ ਪਿੰਡ ਆਪਣੇ ਤੌਰ ਤੇ ਇੱਕ ਉਦਮ ਉਪਰਾਲਾ ਕੀਤਾ ਵੀ ਅਸੀਂ ਆਪਣੀ ਸਾਰੀ ਜ਼ਮੀਨ ਅ, ਝੋਲੇ ਤੇ- ਝੋਨੇ ਥੱਲਿਓਂ ਕੱਢ ਕੇ ਤੇ ਉੱਥੇ ਡ੍ਰਿਪ ਸਿਸਟਮ ਲਾਇਆ, ਤੇ ਜਿਹੜਾ ਕਿ ਆਪਣੇ ਆਪ ਵਿੱਚ ਅ, ਸਾਨੂੰ ਮਹਿਕਮੇ ਦੇ ਅਫਸਰਾਂ ਨੇ ਦੱਸਿਆ ਵੀ ਹਿੰਦੁਸਤਾਨ ਵਿੱਚ ਆਪਣੀ ਕਿਸਮ ਦਾ ਪਹਿਲਾ ਉਹ ਪ੍ਰੋਜੈਕਟ ਹੋਇਆ।
ਹੂੰ ਹੂੰ ਹੂੰ
ਸੋ ਕਹਿੰਦੇ ਉਹ ਦੱਸਦੇ ਵੀ ਤੁਸੀਂ ਇਸ ਹਿਸਾਬ ਨਾਲ ਸਾਰੇ ਇੰਡੀਆ ਚੋਂ ਨੰਬਰ ਇੱਕ ਆ ਗਏ, ਕਿਉਂਕਿ ਪੱਚੀ ਏਕੜ ਪੂਰੇ ਝੋਨੇ ਥੱਲੋਂ ਮੁਕਤ ਕਰਕੇ ਤੇ ਉਹ ਡ੍ਰਿਪ ਸਿਸਟਮ ਨਾਲ ਉੱਥੇ ਖੇਤੀਬਾੜੀ ਕਰਨੀ।
ਹੂੰ ਹੂੰ
ਸੋ ਇਹ ਇਹ ਵੀ ਬੜੀ ਇੱਕ ਵਧੀਆ ਉਪਰਾਲਾ ਹੈਗਾ। ਸੋ ਬਾਕੀ ਜਿਹੜਾ ਇਸ ਤਰ੍ਹਾਂ ਵਿਰਸੇ ਨਾਲ ਜੁੜਦੇ ਆ, ਉਹ ਤਾਂ ਤੁਹਾਡੀ ਤਾਂਘ ਵੱਧਦੀ ਆ, ਇਹ ਬਹੁਤ ਵਧੀਆ ਗੱਲ ਆ।
ਹੂੰ
ਸਾਨੂੰ ਸਭ ਨੂੰ ਇਸ ਤਰ੍ਹਾਂ ਜੁੜਨਾ ਚਾਹੀਦਾ।
ਹੂੰ
ਸੋ ਜਿਸ ਤਰ੍ਹਾਂ ਹੋਰ ਸ਼ਹਿਰਾਂ ਵਿੱਚ, ਕੈਨੇਡਾ ਵਿੱਚ ਵੀ, ਅਮਰੀਕਾ ਵਿੱਚ ਵੀ ਇਸ ਗੱਲ ਦਾ ਰੁਝਾਨ ਪੈ ਰਿਹਾ, ਨਗਰ ਕੀਰਤਨਾਂ ਔਰ ਤੁਹਾਡੇ ਖੇਤਾਂ ਦੀ ਸ਼ਾਨ ਬਣ ਗਏ ਇਹ ਟਰੈਕਟਰ।
ਹੂੰ
ਸੋ ਆਪਣੀ ਸੱਭਿਅਤਾ, ਆਪਣਾ ਵਿਰਸਾ, ਆਪਣੀ ਬੋ- ਮਾਂ ਬੋਲੀ, ਇਹਨਾਂ ਸਾਰਿਆਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਜੀ।
ਹੂੰ ਉਹ ਵੈਸੇ ਵੀ ਕਹਿੰਦੇ ਨੇ ਕਿ ਜਿਹੜਾ ਮਿੱਟੀ ਦੀ ਇੱਜ਼ਤ ਕਰਦਾ, ਮਿੱਟੀ ਫਿਰ ਕੁੱਲ ਜਹਾਨ ਚ ਉਹਨੂੰ ਇੱਜ਼ਤ ਦਿਵਾਉਂਦੀ ਹੈ।
ਹਾਂਜੀ, ਹੂੰ
ਤਾਂ ਆਪਣੀ ਮਿੱਟੀ ਨੂੰ, ਆਪਣੀ ਮਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਬਿਲਕੁਲ ਜੀ,
ਨਾ ਆਪਣੀ ਮਾਂ ਬੋਲੀ ਨੂੰ ਭੁੱਲੋ, ਨਾ ਆਪਣੀ ਮਾਂ ਜਿੱਥੇ ਤੁਸੀਂ ਜਨਮ ਲਿਆ ਉਹ ਧਰਤੀ ਨੂੰ ਭੁੱਲੋ।
ਬਿਲਕੁਲ, ਹਾਂ ਬਿਲਕੁਲ,
ਕਰਮ ਭੂਮੀ ਦੇ ਵਿੱਚ ਸਤਿਕਾਰ ਹੋਣਾ ਚਾਹੀਦਾ, ਲੇਕਿਨ ਮਾਂ ਜਿਹਨੇ ਧਰਤੀ ਜਿੱਥੇ ਜਨਮ ਲਿਆ ਉਹਨੂੰ ਨਹੀਂ ਭੁੱਲਣਾ ਚਾਹੀਦਾ।
ਹਾਂ ਹਾਂ,
ਸੁਲੱਖਣ ਭਾਜੀ ਕੀ ਕਹੋਗੇ ਜੀ?
ਸੂਰੀ ਸਾਹਿਬ, ਤੁਸੀਂ ਗਰਚਾ ਬ੍ਰਦਰ ਨੂੰ ਮਿਲੇ ਆ।
ਜੀ।
ਜਿਵੇਂ ਅੱਜ ਕੱਲ੍ਹ ਦੇ ਨਵੇਂ ਯੂਥ ਦੇ ਵਿੱਚ ਬਾਹਰ ਜਾਣ ਦਾ ਟ੍ਰੈਂਡ ਵਾ, ਕੋਈ ਯੂਰਪ ਜਾਂਦਾ, ਕੋਈ ਵਲਾਇਤ, ਕੋਈ ਕੈਨੇਡਾ, ਕੋਈ ਅਮਰੀਕਾ।
ਹੂੰ ਹਾਂ ਹੂੰ ਹਾਂ
ਇਵੇਂ ਸਾਡੇ ਗਰਚਾ ਸਾਹਿਬ ਨੇ ਉਹ ਮੁੰਡਿਆਂ ਵੱਲ ਦੇਖ ਕੇ ਨਵਾਂ ਹੀ ਬਣਾਇਆ ਤਰੀਕਾ।
ਤਰੀਕਾ। ਹਾਂ
ਸੋ ਜੀ ਪਿੰਡ ਇਕੱਠਾ ਕੀਤਾ ਸਰੀਕਾ ਤੇ ਪਿੰਡ ਸੱਲਾਂ ਦੇ ਵਿੱਚ ਪਾਣੀ ਬਚਾਓ ਦੀ ਮੁਹਿੰਮ ਚਲਾਈ।
ਹਾਂ ਹਾਂ ਹੂੰ
ਪੱਚੀ ਏਕੜਾਂ ਦੇ ਵਿੱਚ ਆਪਣੇ ਨਹੀਂ ਡ੍ਰਿਪ ਸਿਸਟਮ ਲਾਇਆ ਬਈ ਸੇਧ ਦਈਏ, ਪਾਣੀ ਬਚਾਉਣ 'ਚ ਕਦਮ ਰੱਖੀਏ।
ਹੂੰ ਹੂੰ
ਕਈ ਲੋਕਾਂ ਨੇ ਇਹਨਾਂ ਨੂੰ ਆ ਕੇ ਮਸ਼ਕਰੀਆਂ ਵੀ ਕੀਤੀਆਂ ਵੀ ਤੁਹਾਡੇ ਇੱਕ ਬੰਦੇ ਦੇ ਪਾਣੀ ਬਚਾਉਣ ਨਾਲ ਕਿੰਨਾ ਹੋਊਗਾ।
ਹੂੰ
ਸੋ ਕਈ ਬੰਦਿਆਂ ਨੇ ਸੇਧ ਵੀ ਲਈ ਦੂਰੋਂ ਪਾਰੋਂ ਆ ਕੇ, ਤੇ ਬਹੁਤ ਸਿੱਖੀ ਨਾਲ ਵੀ ਪਿਆਰ ਆ, ਪੰਜਾਬੀਅਤ ਦੇ ਨਾਲ ਪਿਆਰ ਵਾ, ਤੇ ਪੰਜਾਬੀ ਮਤਲਬ ਜਿਹੜਾ ਬੋਲਦਾ ਸਿੱਖਦਾ ਉਹਦੇ ਨਾਲ ਬਹੁਤ ਹਮਦਰਦੀ ਪਿਆਰ ਰੱਖਦੇ ਆ।
ਹੂੰ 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 ਹੂੰ
ਸੋ ਇਹਨਾਂ ਨੂੰ ਦੇਖ ਕੇ ਤੁਰੇ ਜਾਂਦੇ ਜਾਂਦੇ ਤਾਂ ਨਿਗਾਹ ਪੈ ਗਈ ਤਾਂ ਵੈਸੇ ਖੜ ਗਏ ਵੀ ਵੀ ਕੀ ਹੋ ਰਿਹਾ।
ਹੂੰ
ਫਿਰ ਜਦ ਦੇਖਿਆ ਵੀ ਸੰਦ ਬੈਲ
ਮਤਲਬ ਖੜ ਗਏ ਤਾਂ ਫੇਰ ਖੜ ਗਏ।
ਖੜ ਗਏ ਤਾਂ ਖੜ ਗਏ ਜੀ।
ਹੂੰ
ਖੜ ਗਏ ਵੀ ਸੰਦ ਸਰੇੜਾ ਲੈ ਕੇ ਜਾ ਰਿਹਾ ਤਾਂ ਮੁੰਡੇ ਨੂੰ ਸ਼ਾਬਾਸ਼ ਦਿੱਤੀ ਬਈ ਵੀ ਤੈਂ ਅਸੀਂ ਉਧਰੋਂ ਆ ਕੇ ਵਿਰਸਾ ਸੰਭਾਲਿਆ, ਵੀ ਤੁਸੀਂ ਉਧਰ ਵਿਰਸਾ ਸੰਭਾਲ ਰਹੇ ਆ।
ਸੋ ਬਿਲਕੁਲ, ਬਹੁਤ
ਹਾਂਜੀ,
ਵਰਲਡ ਵਾਈਡ ਵਿਰਸਾ ਸੰਭਾਲ ਰਹੇ
ਖੁਸ਼ੀ ਦੀ ਗੱਲ ਹੈ ਜੀ।
ਇਹ ਸੱਲ ਕਲਾਂ ਦੇ ਵਿੱਚ ਸਾਡੇ ਜਸਵਿੰਦਰ ਸਿੰਘ ਜੀ ਗਰਚਾ ਕਦੇ ਹੋਣ ਨਹੀਂ ਦਿੰਦੇ ਕਿਸੇ ਤੇ ਨਜਾਇਜ਼ ਪਰਚਾ, ਤੇ ਕਹਿੰਦੇ ਖੇਤੀ 'ਚ ਵੀ ਘੱਟ ਕਰੋ ਖਰਚਾ,
ਪੰਜਾਬੀ। ਹੂੰ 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 ਤਾਂ ਹੀ ਹੋ ਰਹੀ ਹੈ ਚਰਚਾ।
ਬਿਲਕੁਲ ਜੀ, ਇਹ ਹਾਂਜੀ,
ਤਾਂ ਹੀ ਹੋ ਰਹੀ ਚਰਚਾ।
ਹੂੰ
ਬਸ ਅ, ਆਪਣੇ ਸ਼ੌਕ ਜ਼ਰੂਰ ਪੂ- ਪੂਰੇ ਕਰੋ, ਲੇਕਿਨ ਆਪਣੇ ਲਿਮਟ ਦੇ ਵਿੱਚ ਰਹਿ ਕੇ।
ਹੂੰ
ਔਰ ਜਿਸ ਤਰ੍ਹਾਂ ਜਿਸ ਤਰ੍ਹਾਂ sulakhn singh ਹੁਣਾਂ ਨੇ ਕਿਹਾ ਕਿ ਇਹ ਆਪਣੇ ਆਪ ਨੂੰ ਸੰਕੋਚ ਵਿੱਚ, ਜ਼ਬਤ ਵਿੱਚ ਰੱਖ ਕੇ ਗੱਲ ਕਰਨੀ ਬਹੁਤ ਜ਼ਰੂਰੀ ਹੁੰਦੀ ਆ।
ਹੂੰ ਲਿਮਿਟ 'ਚ ਰਹਿਣਾ ਬਹੁਤ ਜ਼ਰੂਰੀ ਹੈ, that's fine. ਹੂੰ ਪਰ ਮੈਂ ਨਾ ਗਰਚਾ ਸਾਹਿਬ ਇੱਕ ਗੱਲ ਕਹਿਣੀ ਚਾਹੂੰਗਾ, ਜਿਹੜੀ ਇਹਨਾਂ ਨੇ ਗੱਲ ਕੀਤੀ ਨਾ, ਕਹਿੰਦੇ ਕਿ ਤੁਹਾਨੂੰ ਲੋਕਾਂ ਨੇ ਜਿਵੇਂ ਇਹ ਕਹਿੰਦੇ ਆ ਕਿ ਮਸ਼ਕਰੀਆਂ ਵੀ ਕੀਤੀਆਂ, ਟਿੱਚਰ ਕਰਨ ਦੀ ਕੋਸ਼ਿਸ਼ ਕੀਤੀ ਕਿ ਪੱਚੀ ਏਕੜ ਚੋਂ ਪਾਣੀ ਬਚਾ ਕੇ ਕੀ ਕਰੋਗੇ, ਲੇਕਿਨ ਮੈਂ ਤੁਹਾਨੂੰ ਇੱਕ ਸਨਮਾਨ ਦੇਣਾ ਚਾਹੁੰਦਾ ਕਿ ਤੁਹਾਡਾ ਨਾਮ ਉਹਨਾਂ ਚਾਹੂਗਾ।
ਸੋ ਬਹੁਤ ਖੁਸ਼ੀ ਵਾਲੀ ਗੱਲ ਆ ਜੀ। ਹਾਂਜੀ ਹਾਂਜੀ,
ਇੱਕ ਕਹਾਣੀ ਨਹੀਂ ਚਿੜੀ ਦੀ, ਕਹਿੰਦੇ ਕਿ ਚੁੰਝ ਨਾਲ ਪਾਣੀ ਦੀ ਇੱਕ ਬੂੰਦ ਲਿਜਾ ਕੇ ਜੰਗਲ 'ਚ ਅੱਗ ਬੁਝਾਉਂਦੀ ਆ, ਉਹ ਕਹਿੰਦੀ ਕਿ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਚ ਆਊਗਾ, ਤਾਂ ਤੁਹਾਡਾ ਨਾਮ ਪਾਣੀ
ਬਿਲਕੁਲ ਜੀ, ਬਿਲਕੁਲ।
ਪਾਣੀ ਬਚਾਉਣਾ ਜਾਊਗਾ
ਬਚਾਉਣ ਵਾਲਿਆਂ ਚ ਆਊਗਾ।
ਦੇਖੋ ਜੀ, ਅਸੀਂ
ਜੀ।
ਤਾਂ ਇਹ ਇਹ ਵੱਡੀ ਉਪਲਬਧੀ ਹੈ ਜੀ, ਵੱਡੀ ਪ੍ਰਾਪਤੀ ਹੈ ਤੁਹਾਡੀ।
ਆਪਾਂ ਆਪਣੇ ਹਿਸਾਬ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਭਈ ਜੋ ਅਸੀਂ ਬਚਪਨ 'ਚ ਦੇਖਿਆ, ਅਸੀਂ ਖੂਹਾਂ ਤੋਂ ਅਹ, ਚ- ਗੋਰਣੀ ਮਾਰ ਕੇ ਚੂਲੀ ਨਾਲ ਪਾਣੀ ਅਹ, ਪੀ ਲੈਂਦੇ ਸੀ।
ਹੂੰ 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 ਹੂੰ
ਅੱਜ ਆਪਣੇ ਆਪ ਸੋਚੋ ਲੋਕੋ ਵੀ ਉਹ ਪਾਣੀ ਕਿੱਥੇ ਗਿਆ।
ਹੂੰ
ਉਹ ਜਿਹੜੇ ਇੰਨੇ ਉੱਚੇ ਸੀਗੇ ਪਾਣੀ ਕਿਤੇ ਨਾ ਕਿਤੇ ਤਾਂ ਚਲੇ ਗਏ ਆ। ਜੇ ਇਹੀ ਹਾਲ ਰਿਹਾ ਤਾਂ ਆਪਣਾ ਆਉਣ ਵਾਲਾ ਸਮਾਂ ਕੋਈ ਬਹੁਤਾ ਚੰਗਾ ਨਹੀਂ। ਸੋ ਸਾਨੂੰ ਸਾਰਿਆਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ।
ਹੂੰ
ਆਪਣੀ ਸੱਭਿਅਤਾ, ਵਿਰਸਾ, ਬੋਲੀ, ਸੱਭਿਆਚਾਰ, ਪਾਣੀ, ਇਹ ਸਾਰੀ ਚੀਜ਼ਾਂ ਸੰਭਾਲਣ ਵਾਲੀਆਂ।
ਹੂੰ
ਨਾਲ ਦੀ ਨਾਲ ਆਪਣੇ ਇਸ ਤਰ੍ਹਾਂ ਸ਼ੌਕ ਪੂਰੇ ਰੱਖੋ ਤੇ ਉਹਦੇ ਨਾਲ ਆਪਣਾ ਵਿਰਸਾ ਅੱਗੇ ਵਧਦਾ ਰਹੂਗਾ ਜੀ।
ਚਲੋ, ਬਹੁਤ ਚੰਗੀ ਗੱਲ ਹੈ। ਗਰਚਾ ਸਾਹਿਬ ਫਿਕਰਮੰਦ ਨੇ ਔਰ ਬੋਲੀ ਸਾਂਭਣੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਕਹਿ ਦਿੰਦੇ ਆ ਕਿ ਇੰਗਲਿਸ਼ ਜਿਹੜੀ ਹੈ ਉਹ ਅੱਜ ਕੱਲ ਇੱਕ ਵਰਲਡ ਦੀ ਲੈਂਗੁਏਜ ਬਣ ਗਈ ਹੈ, ਯੂਨੀਵਰਸ ਦੀ ਲੈਂਗੁਏਜ ਬਣ ਗਈ ਹੈ, ਲੇਕਿਨ ਜਿਹੜੀ ਕਹਿੰਦੇ ਨਾ ਭਾਸ਼ਾ, ਉਹ ਹੀ ਮੈਮਰੀ ਆ।
ਬਿਲਕੁਲ।
ਤੁਹਾਡੀ ਮੈਮਰੀ ਤੁਹਾਡੇ ਸ਼ਬਦ ਆ, ਤਾਂ ਜੇ ਤੁਸੀਂ ਆਪਣੀ ਮਾਂ ਬੋਲੀ ਨੂੰ ਭੁੱਲ ਗਏ, ਸਮਝ ਲਓ ਤੁਸੀਂ ਆਪਣੀ ਮੈਮਰੀ ਨੂੰ ਭੁੱਲ ਗਏ। ਆਓ ਆਪਾਂ ਵਿਰਸਾ ਦਿਖਾਈਏ ਜੀ। ਨਾਲ ਮੰਜੇ ਚੱਲੇ ਆ, ਜਿਨ੍ਹਾਂ ਮੰਜਿਆਂ ਤੇ ਲੰਮੇ ਪੈ ਕੇ ਕਰੀਮਪੁਰੀਏ ਫਿਰ ਬੱਚਿਆਂ ਨੂੰ ਬੁਝਾਰਤਾਂ ਪਾਉਣਗੇ ਕਿ ਬੁਝਾਰਤਾਂ ਪਾਉਣੀਆਂ, ਪੁੱਤ ਘਰ ਦਾ ਜੋਗੀ ਜੋਗ ਨਹੀਂ, ਬਾਹਰਲਾ ਜੋਗੀ ਸਿੱਧ ਹੈ।
ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ।
ਹੂੰ
ਆ ਜਿਵੇਂ ਤੁਸੀਂ ਦੇਖੋ ਬਈ ਟਰੈਕਟਰ ਦਾ ਐਗਰੀਕਲਚਰ ਸਮਾਨ ਉੱਪਰ ਚੜ੍ਹ ਗਿਆ।
ਹੂੰ ਆ ਉੱਤੇ ਚੜੀਏ ਸੁਲੱਖਣ, ਤੁਸੀਂ ਤਾਂ ਉੱਦਾਂ ਵੀ ਤੇਜ਼ ਐ ਇਸ ਟਾਈਮ।
ਹਾਂਜੀ, ਬਾਰੀ ਖੋਲ ਕੇ ਕਹਿੰਦਾ ਵਾਹਿਗੁਰੂ ਬੋਲ ਕੇ ਟਰਾਲੀ ਉੱਤੇ ਬਹਿ ਜਾ ਬੱਲੀਏ।
ਲੈ ਵੀ sulakhn singh, ਆਪਾਂ ਪਹੁੰਚ ਗਏ ਟਰਾਲੀ ਦੇ ਉੱਤੇ। ਆ ਜਾਓ, ਦਿਖਾਓ ਕੀ ਕੀ ਚੱਲਾ ਸਮਾਨ।
ਆ ਜਾਓ ਜੀ।
ਹੂੰ ਦੇਖੀ ਦੇਖੀ, ਤੇਜ਼ ਹੈ ਜੀ।
ਗੈਸ ਚੁੱਲ੍ਹਾ, ਡਬਲ ਸਲਾਂਸਰ, ਟਰੈਕਟਰ ਦੀਆਂ ਹੱਬਾਂ, ਜਿਵੇਂ ਕੋਈ ਖਰਾਬੀ ਆ ਜਾਵੇ, ਦਾਤੀ, ਕਹੀ ਤੇ ਰੰਬਾ।
ਹੂੰ ਹੂੰ ਕਈ ਰੰਬੇ।
ਤੇ ਸੋ ਇਹ ਛੋਟੀ ਛੋਟੀਆਂ ਜਿਹੜੀਆਂ ਆ ਵਸਤਾਂ ਰੱਖੀਆਂ ਪੁਰਾਣੀ ਸੱਭਿਆਚਾਰ ਨਿਆਣਿਆਂ ਨੂੰ ਕਿਤੇ ਰੰਬਾ ਭੁੱਲ ਨਾ ਜਾਵੇ, ਠੀਕ ਆ ਜੀ।
ਹੂੰ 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 ਹੂੰ
ਤੇ ਮਾੜਾ ਮੋਟਾ ਉੱਥੇ ਛਾਂਗਾ ਛਾਂਗੀ ਕਰਨ ਲਈ ਵੀ ਦਾਤਰ ਰੱਖੇ ਆ।
ਹੂੰ ਹੂੰ
ਤੇ ਸੋ ਵੀ ਕਈ ਵਾਰੀ ਬੰਦਾ ਥੱਕ ਜਾਵੇ, ਲੇਬਰ ਵਾਲੀ ਤੇ ਕੁਰਸੀ ਵੀ ਰੱਖੀ ਆਰਾਮ ਕਰਨ ਲਈ, ਤੇ ਅੱਗੇ ਦੇਸੀ ਮੰਜਾ ਵੀ ਵਿੱਚ ਰੱਖਿਆ ਕਾਇਮ।
ਹੂੰ ਹੂੰ ਛਿੱਟੀ ਪ੍ਰੈਣ ਤਾਂ ਨਹੀਂ ਦੇਣ ਲੱਗੇ ਕੋਈ ਨਾਲ? ਮੈਂ ਕਿਹਾ ਉਹ ਨਾ ਦੇਈਏ, ਹੋਰ ਉਧਰ ਨਿਆਣਿਆਂ ਦੀ ਪਰੇਡ ਕਰ ਦਿੱਤੀ ਤਾਂ ਨਿਆਣਿਆਂ ਨੇ ਨੌਂ ਇੱਕ ਇੱਕ ਤੇ ਕਾਲ ਕਰ ਦੇਣੀ ਆ, ਹਨਾ
ਨਹੀਂ ਜਿਹੜੀ ਆ ਬਿਲਕੁਲ ਜੀ, ਬਿਲਕੁਲ। ਹੁਣ ਆ ਜਾਓ ਜੀ, ਤੁਹਾਨੂੰ ਅੱਗੇ ਮਿਲਾਉਂਦੇ ਆ।
ਜੀ।
ਜਿਵੇਂ ਬਾਈਆਂ ਦੱਸਿਆ ਵੀ ਪੁਰਾਣੇ ਟਰੈਕਟਰ ਦੇ ਨਾਲ ਪਿਆਰ ਰੱਖਦੇ ਆ, ਉਹੀ ਟਰੈਕਟਰ ਤਿਆਰ ਕਰਾਇਆ।
ਹੂੰ
ਤੇ ਸੋ ਇਹ ਬਾਈ ਆਪਣੇ ਪੁਰਾਣੇ ਮਿਸਤਰੀ ਨੂੰ ਬੜਾ ਸੰਭਾਲ ਕੇ ਰੱਖਦੇ ਆ।
ਹੂੰ ਬਰਾਊਨ ਕੁੜੀ ਨਹੀਂ ਸੱਚ, ਬਰਾਊਨ ਮੁੰਡਾ।
ਤੁਸੀਂ ਇੱਥੇ ਨਵਾਂ ਆ ਆ ਬਰਾਊਨ ਮੁੰਡਾ ਤੁਸੀਂ ਸੁਣਿਆ ਹੋਣਾ ਇੱਥੇ, ਬਲਜਿੰਦਰ ਸਿੰਘ ਸੇਂਭੀ।
ਆ ਜਾ ਆ ਜਾ ਆ ਜਾ, ਇਹ ਮੇਰਾ ਕਾਲਜ ਮੇਟ ਹੈ ਜੀ। ਜੀ, ਇਕੱਠੇ ਪੜ੍ਹੇ ਆਪਾਂ ਜੀ।
ਬਲਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੇ ਅੱਛਾ ਜੀ, ਤੁਸੀਂ ਇਕੱਠੇ ਬਣੇ ਦੇਖ ਲਓ ਹੈ।
ਹਾਂ,
ਤੇ ਤੁਸੀਂ ਫਿਰ ਚਲੋ ਆਪਣਾ ਕਾਰੋਬਾਰ ਵਧੀਆ ਚਲਾਇਆ ਤੇ ਤੁਹਾਡੇ ਯਾਰ ਵੀ ਅੱਜ ਪੁਰਾਣੇ ਇਕੱਠੇ ਹੋਏ।
ਉਹ ਜ਼ਿਆਦਾ ਕਮਾਉਂਦਾ ਸਾਡੇ ਨਾਲੋਂ
ਅੱਛਾ ਜੀ, ਤੁਸੀਂ ਪਾਲਿਸ਼ ਕਰਦੇ ਆ ਤੇ ਉਹ ਫਿਰ ਛਿੱਲ ਲਾਉਂਦੇ ਹੈ।
ਜੀ।
ਚਲੋ ਬਹੁਤ ਵਧੀਆ, ਨਹੀਂ ਮਿਹਨਤ ਕਰਦੇ।
ਬਾਕੀ ਬੱਚਾ ਕੁਝ ਤੁਸੀਂ ਲੈ ਜਾਂਦੇ ਜੀ।
ਬਲਜਿੰਦਰ ਸਿੰਘ ਸੈਂਬੀ ਨੇ ਬੜੀ ਰੀਝ ਨਾਲ ਤਿਆਰ ਕੀਤਾ ਸਮਾਨ।
ਹੂੰ
ਤੇ ਚਲੋ ਵੀ ਯਾਰਾਂ ਨੇ ਵੀ ਪੁਰਾਣੇ ਯਾਰ ਕਲਾਸਮੇਟ ਸੀਗੇ, ਤੇ ਫਿਰ ਇਹੀ ਹੁੰਦਾ ਕਿ ਜਿਹੜਾ ਬਿਜ਼ਨਸ ਮਿੱਤਰ ਚਾਰੇ 'ਚ ਆਪਣੇ ਦਿੱਤਾ।
ਹੂੰ ਪਰ ਇੱਕ ਗੱਲ ਆ, ਇਹਨੇ ਦੇਖੋ ਸੀਗਾ ਇਹ ਪੋਲੀਟੈਕਨੀਕਲ ਚ ਔਰ ਮਾਰਕੀਟਿੰਗ ਪੂਰੀ ਆਉਂਦੀ ਹੈ, ਕੋਈ ਏਰੀਆ ਨਹੀਂ ਛੱਡਿਆ, ਹਰ ਪਾਸੇ ਸਹਿੰਬੀ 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 ਲਾ ਦਿੱਤੀ, ਚਾਰੇ ਪਾਸੇ ਸਹਿੰਬੀ ਸਹਿੰਬੀ ਕਰਾਤੀ।
ਅੱਛਾ, ਸੈਂਬੀ ਸੈਂਬੀ ਲਾਤੀ ਹੈ।
ਅੱਛਾ, ਕਿੰਨੀ ਮਿਹਨਤ ਆਈ ਹੈ ਸਹਿੰਬੀ ਸਾਹਿਬ?
ਬਿਲਕੁਲ ਬਿਲਕੁਲ।
ਮਿਹਨਤ ਦਾ ਸਰ ਚਲੋ ਇਹ ਪਹਿਲਾਂ ਤਾਂ ਭਾਈ ਹੁਣਾਂ ਦਾ ਪਿਆਰ ਵਾ, ਸੁਲੱਖਣ ਜੀ ਹੁਣਾਂ ਦਾ, ਤੇ ਸਾਨੂੰ ਇਹ ਬਹੁਤ ਖੁਸ਼ੀ ਸਾਡੇ ਇੱਥੋਂ ਸਮਾਨ ਜਾ ਰਿਹਾ ਆ, ਪੰਜਾਬ ਤੋਂ ਵੀ ਸਪੈਸ਼ਲੀ ਬਾਹਰ ਜਾ ਰਿਹਾ ਆ।
ਸੁਲੱਖਣ ਜੀ ਦਾ। ਆਓ ਭਾਜੀ ਇੱਧਰ ਆਓ ਫਰੇਮ 'ਚ ਜੀ। ਜੀ।
ਹਾਂਜੀ ਹਾਂਜੀ, ਤੇ ਆਪਣੇ ਪਿਛੋਕੜ ਨਾਲ ਜੁੜੇ ਆ।
ਹੂੰ ਜੀ। ਤੇ ਕਰੀਮਪੁਰੀਆਂ ਬਾਰੇ ਕੀ ਕਹੋਗੇ?
ਮਿਹਨਤ ਦਾ ਕਰੀਮਪੁਰੀਆ ਸਾਡਾ ਸਾਰਾ ਹੀ ਲੈ, ਮੈਂ ਕਿਹਾ ਜੀ ਕਰੀਮ ਲਾ ਲਈ ਨਾਲੋਂ।
ਲਾ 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 ਲਈ ਪੂਰੀ ਕਰੀਮ ਜੀ। ਅੱਛਾ, ਕੀ ਕਹੋਗੇ?
ਕਹਿਣਾ ਕੁਛ ਨਹੀਂ ਜੀ, ਬਸ ਇਹ ਆ ਵੀ ਤਰ ਹਾਂ ਬਾਈ ਦੇ ਆਰਡਰ ਆਉਂਦੇ ਰਹਿਣ, ਅਸੀਂ ਸਮਾਨ ਬਣਾਈ ਜਾਈਏ, ਬਾਈ ਦੇ ਬਾਹਰ ਭੇਜੀ ਜਾਈਏ, ਤੁਹਾਡਾ
ਹੂੰ ਏਦਾਂ ਆਰਡਰ ਆਉਂਦੇ ਰਹਿਣ। ਹੂੰ ਹੂੰ
ਟਰਾਲੇ ਪਰ
ਪਿਆਰ ਮਿਲੀ ਜਾਵੇ ਤੇ ਸੁਲੱਖਣ ਭਾਜੀ ਹੋਣਾ ਦਾ ਸਾਥ ਮਿਲੀ ਜਾਵੇ।
ਮੇਰੀ ਬਾਂਹ ਨਾ ਘੁੱਟ, ਉਹਨੇ ਦੇਣਾ ਆਰਡਰ।
ਨਹੀਂ। ਚਲੋ ਬਹੁਤ ਵਧੀਆ,
ਤੇ ਕਰੋ ਤੁਸੀਂ।
ਚਲੋ
ਬਹੁਤ ਰੀਝ ਨਾਲ ਸਮਾਨ
ਹਾਂ,
ਚਲੋ ਦੇਖੋ,
ਤਿਆਰ ਕੀਤਾ ਸੈਮੀ
ਆਜੋ ਭਾਜੀ।
ਹਾਂ, ਰੀਝਾਂ ਨਾਲ ਸਮਾਨ ਤਿਆਰ ਕਰਦੇ ਆ।
ਸਾਹਿਬ, ਬਹੁਤ ਧੰਨਵਾਦ ਜੀ।
ਸੈਂਬੀ ਐਗਰੋ ਵਰਕਸ ਇਹਨਾਂ ਦਾ ਪੂਰਾ ਨਾਮ ਹੈ। ਬੜੀ ਹੀ ਰੀਝ ਨਾਲ ਸਮਾਨ ਤਿਆਰ ਕਰਦੇ ਆ ਔਰ ਕਿਤੇ ਵੀ ਤੁਹਾਨੂੰ ਦੇਖੋ ਕੋਈ ਵੀ ਆਪਾਂ ਕੋਈ ਵੀ ਪਿੰਨ ਪੁਆਇੰਟ ਨਹੀਂ ਕਰ ਸਕਦੇ ਕਿ ਯਾਰ ਆਹ ਚੀਜ਼ ਸਹੀ ਨਹੀਂ ਆ, ਬਿਲਕੁਲ ਐਕੂਰੇਟ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੂਰੀਆਂ ਰੀਝਾਂ ਲਾਈਆਂ ਜੀ।
ਪੂਰੀਆਂ ਰੀਝਾਂ ਲਾਈਆਂ ਔਰ ਚਾਅ ਚੜਿਆ ਆ ਕਰੀਮਪੁਰੀਆਂ ਨੂੰ ਵੀ। ਇੱਧਰ ਭਾਜੀ, ਇਹ ਭਾਜੀ ਕਿਹੜਾ ਪਿੰਡ ਤੁਹਾਡਾ?
ਹਾਂਜੀ ਹਾਂਜੀ।
ਚਾਰ ਖੜ।
ਚਾਲ ਖੁਰਦ ਵਾਲੇ ਭਾਈ ਨੂੰ ਵੀ ਚਾਅ। ਭਾਜੀ ਕੀ ਕਹੋਗੇ ਇਹਨਾਂ ਬਾਰੇ?
ਬਹੁਤ ਵਧੀਆ ਜੀ, ਬਹੁਤ ਜਿਹੜਾ ਸਮਾਨ ਬਣਾਇਆ, ਜੋ ਵੀ ਸਮਾਨ ਸਾਰਾ ਵਧੀਆ ਆ।
ਜੀ ਤੁਹਾਡੇ ਨਾਲ ਮੈਚ ਕਰਦਾ? ਕਿਉਂਕਿ ਉਹ ਕਹਿੰਦੇ ਤੁਹਾਡਾ ਸਰੀਰ ਲੋਹੇ ਵਰਗਾ ਕਰਦਾ।
ਹਾਂਜੀ, ਕਰਦਾ ਜੀ ਬਿਲਕੁਲ। ਹਾਂਜੀ, ਬਹੁਤ ਵਧੀਆ ਜੀ।
ਤੁਸੀਂ ਮਿਹਨਤ ਪੂਰੀ ਕੀਤੀ ਲੱਗਦੀ ਹੈ
ਹਾਂਜੀ ਹਾਂਜੀ, ਪੂਰੀ ਉੱਥੇ ਵੀ ਕਰੀ ਦੀ ਆ ਜੀ।
ਜੀ।
ਹਾਂਜੀ, ਅਤੇ ਬਹੁਤ ਵਧੀਆ ਆ ਜੀ, ਫਿਨਿਸ਼ਿੰਗ ਵੀ ਵਧੀਆ ਆ, ਸਾਰੇ ਹਲ ਹੁਲ ਵਧੀਆ ਪੱਧਰੇ ਆ।
ਹੂੰ ਜੀ ਹਾਂ ਜੀ
ਹਾਂਜੀ, ਟਾਂਕੇ ਟੂੰਕੇ ਵਧੀਆ ਲਾਏ ਹੋਆ, ਕਿਤੇ ਕੋਈ ਇੱਦਾਂ ਨਹੀਂ ਹੈਗਾ, ਸਾਰਾ ਐਕੂਰੇਟ ਆ ਸਾਰਾ ਸਮਾਨ।
ਹੂੰ
ਇਹ ਬਾਈ ਜੀ ਆਪਣਾ ਉਹ ਉਸ ਦਿਨ ਜਿੱਦਣ ਖਟਕੜਾਂ ਤੋਂ ਸਮਾਨ ਲੋਡ ਕੀਤਾ, ਅਚਾਨਕ ਵਾਂਢੇ ਜਾ ਰਹੇ ਤਾਂ ਅਚਾਨਕ ਦੇਖ ਕੇ ਰੁਕ ਗਏ।
ਹੂੰ ਹੂੰ ਜੀ
ਇੱਦਾਂ ਹੀ ਹੋਈ, ਪੁੱਛ ਲਓ ਇਹਨਾਂ ਨੂੰ।
ਅਸੀਂ ਉੱਥੇ ਦੇਖਦੇ ਸੀਗੇ ਵੀ
ਬਸ ਉਦਣ ਇਹ ਮੂਡ ਬਣ ਗਿਆ ਵੀ ਇਦਾਂ ਵੀ ਹੋ ਰਹੀ ਆ ਤੇ ਆਪਾਂ
ਜਿੱਦਾਂ ਅੱਜ ਗਰਚਾ ਸਾਹਿਬ ਰੁਕ ਗਏ ਦੇਖ ਕੇ, ਇੱਦਾਂ ਹੀ ਅਸੀਂ ਉਦੋਂ ਰੁਕ ਗਏ।
ਜੀ ਜੀ ਤੇ ਅਗਲਾ ਆਰਡਰ ਕਰਚਾ ਸਭ ਦਾ ਮੰਨ ਕੇ ਚੱਲੀਏ।
ਹਾਂਜੀ, ਬਿਲਕੁਲ।
ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਆਰਡਰ ਦੇ ਨਾਲ।
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ।
ਜੀ ਜੀ ਜੀ
ਅਸੀਂ ਇਹਨਾਂ ਨੂੰ ਉਦੋਂ ਕਿਹਾ ਤੇ ਇਹਨਾਂ ਨੇ ਵੀਹ ਵੀਹ ਪੱਚੀ ਕੁ ਦਿਨ ਲਾਏ ਹੋਣੇ ਆ ਮੇਰਾ ਖਿਆਲ, ਸਾਨੂੰ ਆ ਡਿਲੀਵਰੀ ਦੇ ਦਿੱਤੀ ਜੀ।
ਹੂੰ ਇਹ ਤਾਂ ਸੁਲੱਖਣ ਸਾਹਿਬ ਦਾ, ਸੁਲੱਖਣ ਭਾਈ ਦਾ ਕਹਿੰਦੇ ਰਾਹ ਜਾਂਦੇ ਲੋਕੀ ਰੁਕੀ ਜਾਣ।
ਹਾਂਜੀ, ਤਾਂ ਅਸੀਂ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, sulakhn singh ਉਹਨਾਂ ਦਾ।
ਅੱਜ ਦੀ ਵੀਡੀਓ ਦੇਖ ਕੇ ਜਿਹੜੇ ਬਹੁਤ ਗੁੱਡ ਕਰ ਰਹੇ ਨੇ ਫੀਲ, ਜੇਕਰ ਤੁਸੀਂ ਵੀ ਕੈਨੇਡਾ, ਅਮਰੀਕਾ, Australia, ਇੰਗਲੈਂਡ ਕਿਤੇ ਵੀ ਮੰਗਵਾਉਣਾ ਚਾਹੁੰਦੇ ਹੋ ਟਰੈਕਟਰ ਜਾਂ ਸੰਦ, ਤਾਂ ਸੁਲੱਖਣ ਭਾਈ ਨਾਲ ਕਰਨੀ ਹੈ ਡੀਲ। ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੌ ਸਤਵੰਜਾ ਦਸ ਪੰਜ ਸੌ ਇਕਹੱਤਰ, ਨੜਿਨਵੇਂ ਇੱਕ ਸੌ ਸਤਵੰਜਾ ਦਸ ਪੰਜ ਸੌ ਇਕਹੱਤਰ, ਬਾਬਾ ਵਿਸ਼ਵਕਰਮਾ ਟਰੈਕਟਰ, ਗੜ੍ਹ ਸ਼ੰਕਰ ਰੋਡ, Nawanshahr ਜੀ।
ਹੂੰ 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 ਤੇ ਖਰਚਾ ਬਹੁਤਾ ਨਹੀਂ ਕਰਾਉਣਾ।
ਮੈਂ ਕਿਹਾ ਜੀ ਸਾਡੇ ਨਾਲ ਖੜੇ ਨੇ ਜਸਵਿੰਦਰ ਸਿੰਘ ਗਰਚਾ, ਜਿਹੜਾ ਘੱਟ ਤੋਂ ਘੱਟ ਕਰਾਊਗੇ ਖਰਚਾ, ਜਿਹੜਾ ਵੱਧ ਕਰੂਗਾ ਉੱਤੇ ਕਰ ਦੋਗੇ ਪਰਚਾ।
ਹੂੰ ਹੂੰ ਹੂੰ
ਅੱਗੇ ਸਾਡੇ ਤੁਹਾਨੂੰ ਮਿਲਾਉਂਦੇ ਆ ਐਚ ਐਸ ਸ਼ਰਮਾ ਜੀ, ਜੋ ਸਾਡੇ ਸ਼ਿਪਿੰਗ ਨੂੰ ਸਾਡੇ ਸ਼ਿਪਿੰਗ ਨੂੰ ਅਗਲੀ ਲੈਂਡ ਕਰਦੇ ਆ।
ਹੂੰ ਲੈ ਜਾਓ ਨਾ ਜੀ। ਹੂੰ
ਸੋ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਜੀ, ਇਹਨਾਂ ਦਾ ਸਾਨੂੰ ਬਹੁਤ ਉੱਘਾ ਸਹਿਯੋਗ ਆ, ਕਦੇ ਕੋਈ ਡੀਲ ਲੇਟ ਨਹੀਂ ਹੋਈ, ਜੋ ਕਮਿਟਮੈਂਟ ਕੀਤੀ ਉੱਤੇ ਪੂਰੇ ਖਰੇ ਉਤਰੇ ਆ।
ਹੂੰ ਹੂੰ ਹੂੰ
ਤੇ ਸੂਰੀ ਸਾਹਿਬ ਤੁਸੀਂ ਵੀ, ਆਪਾਂ ਕਈ ਵਾਰ ਇਹਨਾਂ ਨਾਲ ਮੀਟਿੰਗ ਤੁਹਾਡੀ ਹੋ ਚੁੱਕੀ ਆ, ਤੇ ਸੋ ਇਹਨਾਂ ਨੂੰ ਵੀ ਸਾਡੀ ਇਹੀ ਪ੍ਰੇਰਨਾ ਕਿ ਸਾਡਾ ਵੀ ਜਿਹੜੀ ਗੁੱਡਵਿਲ ਬਣੀ ਰਵੇ ਔਰ ਤੁਸੀਂ ਵੀ ਸਮੇਂ-ਸਮੇਂ ਤੇ ਸਮੇਂ ਦੇ ਟਾਈਮ ਟਾਈਮ ਤੇ ਡਿਲੀਵਰੀ ਪਹੁੰਚਾਉਂਦੇ ਰਹੋ।
ਹੂੰ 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 ਸ਼ਰਮਾ ਜੀ, ਜੇ ਤੁਹਾਡਾ ਕੋਈ ਰਹਿ ਗਿਆ ਤਾਂ ਬੋਲ ਦੋ, ਨਹੀਂ ਤਾਂ ਉਹਨੇ ਕਹਿਤਾ ਸਾਰਾ ਕੁਝ
ਸ਼ਰਮਾ ਜੀ, ਲਓ ਜੀ, ਤੁਸੀਂ ਕੀ ਵਿਚਾਰ ਜੋ ਕਹਿਣਾ ਚਾਹੁੰਦੇ ਹੋ?
नहीं, वैसे उन्होंने सब कुछ बोल दिया, पर फिर भी मैं बोलूँगा कि रेट तो घट बढ़ होते रहते हैं, क्योंकि अकॉर्डिंग टू मार्केट कट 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 ही होने।
ਜੀ। ਘੱਟ ਵੱਧ ਨਹੀਂ ਹੋਣਾ ਚਾਹੀਦਾ, ਘੱਟੇ ਹੋਣਾ ਚਾਹੀਦਾ। ਹਾਂ ਜੀ ਜੀ, ਉਹ ਕਰੋ ਤੁਸੀਂ ਕੰਟੀਨਿਊ।
जी। बस बस सब अ, बाकी जो कन, अ, ये ट्रैक्टर है, ट्रैक्टर आप अ, इसी तरीके से बनाओ और हम लोग कंटेनर आपको प्रोवाइड करवाते रहेंगे
ਬਸ ਟਾਈਮ ਨਾਲ ਡੀਲ ਚੱਲ ਜਾਊਗੀ।
ਹੂੰ
और आपको अच्छी सर्विस मिलेगी, तो उसमें कोई डाउट नहीं है।
ਹੂੰ ਸ਼ਰਮਾ ਜੀ, ਇੱਕ ਗੱਲ, ਇੱਕ ਸਲਾਹ ਦੇਵਾਂ?
ਸਾਡਾ ਤੁਹਾਡਾ ਇੱਕ ਵਾਅਦਾ ਸ਼ਰਮਾ ਜੀ,
Yes sir,
ਇੱਕ ਇੱਕ ਜੀ ਸ਼ਰਮਾ ਜੀ, ਇੱਕ ਸਲਾਹ ਦੇਵਾਂ ਮੈਂ ਤੁਹਾਨੂੰ ਤੁਹਾਡੀ? ਆਜੋ ਕੱਚਾ ਸਾਹਿਬ ਜੀ, ਤੁਹਾਨੂੰ ਇੱਕ ਸਲਾਹ ਦੇਵਾਂ, ਜੇ ਆਹੀ ਗੱਲ ਪੰਜਾਬੀ ਚ ਕਰ ਨਾ ਸੇਲ ਹੋਰ ਹੋ ਜਾਣੀ।
yes sir, yes sir, yes sir, yes.
ਇਹ ਬਿਜ਼ਨਸ ਦਿੰਦੇ ਰਹਿਣਗੇ। ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਵੀ ਜਰਾ ਪੰਜਾਬੀ ਦੇ ਉੱਤੇ ਮਾੜਾ ਜਿਹਾ ਧਿਆਨ ਦੇਣ, ਬਿਜ਼ਨਸ ਹੋਰ ਦੇ ਦਿਆਂਗੇ।
ਹੂੰ ਦੇਖਿਆ, ਮੈਂ ਫੜ ਗਿਆ ਨਬਜ ਕਿ ਨਹੀਂ?
ਹਾਂ, ਗਰੰਟੀ ਹੈ ਇਸ ਗੱਲ ਦੀ। ਸੋ ਪੰਜਾਬੀ ਇਹ ਬੋਲ ਸਕਦੇ ਆ, ਪੰਜਾਬੀ ਇਹਨਾਂ ਨੂੰ ਆਉਂਦੀ ਆ, ਮਾੜੀ ਜਿਹੀ ਪ੍ਰੈਕਟਿਸ ਕਰਨ, ਸਿਖਾ ਦਿਆਂਗੇ ਪੰਜਾਬੀ ਆਪ ਵੀ।
ਹੂੰ
ਖਰਚਾ।
ਦੋ ਦੀ ਜਗ੍ਹਾ ਚਾਰ ਟਰੈਕਟਰ ਜਾਣੇ ਆ।
ਆਹੋ, ਗਰੰਟੀ।
दो चार दो चार राउंड मेरे और लगे तो पंजाबी भी सीख जाएंगे अब, है ना?
ਬਸ ਬਣ ਗਈ ਗੱਲ ਆ, ਪੰਜਾਬੀ ਆ, ਬਸ ਥੋੜੀ ਜਿਹੀ ਕਸਰ ਆ, ਚੱਲ ਪੈਣਾ ਕੰਮ।
हाँ जी, हाँ जी। नहीं, हूँ तो हिमाचल का, तो इसलिए थोड़ी बहुत अ,
ਬਹੁਤ ਵਧੀਆ,
ਅਈਆਂ ਅਈਆਂ ਅਈਆਂ।
बोलते हैं। हाँ जी, हाँ जी।
ਕੋਈ ਗੱਲ ਨਹੀਂ, ਗੁਆਂਢੀ ਹੈ, ਕੋਈ ਗੱਲ ਨਹੀਂ। ਹਾਂ, ਨਹੀਂ, ਬਹੁਤ ਵਧੀਆ।
ਚਲੋ ਬਹੁਤ ਵਧੀਆ ਜੀ,
ਸੋ ਇਹ ਕਰਨਗੇ ਜੀ।
ਜੀ ਜੀ।
ਬਹੁਤ ਵਧੀਆ ਜੀ। ਸਾਰਿਆਂ ਪਤਵੰਤੇ ਸੱਜਣਾ ਦਾ, ਆਇਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਤੇ ਬਹੁਤ ਵਧੀਆ ਸ਼ੁਗਲ ਮੇਲਾ ਹੋਇਆ ਤੇ ਬਹੁਤ ਹੀ ਵਧੀਆ ਸ਼ਿਪਿੰਗਮੈਂਟ ਦੀ ਜਿਹੜੀ ਆ ਤਿਆਰੀ ਹੋਈ ਆ ਤੇ ਸਾਡੇ ਸੈਂਬੀ ਸਾਹਿਬ ਵੀ ਪਹੁੰਚੇ ਆ ਤੇ ਸਾਰੀ ਟੀਮ ਸਾਡੀ ਪਹੁੰਚੀ ਹੋਆ।
ਹੂੰ ਹੂੰ ਹੂੰ
ਤੇ ਸੋ ਸਾਰਿਆਂ ਨੂੰ ਬੇਨਤੀ ਆ ਵੀ ਕਿਸੇ ਨੇ ਵੀ ਮੋਡੀਫਾਈ ਕਰਾਉਣਾ ਹੋਵੇ ਤੇ ਸਾਡੇ ਚਾਹੇ ਸੂਰੀ ਸਾਹਿਬ ਨਾਲ ਸੰਪਰਕ ਕਰ ਸਕਦੇ ਆ, ਇਹ ਵੀ ਘਰ ਦੀ ਗੱਲ ਹੀ ਆ।
ਹੂੰ ਹੂੰ
ਚਾਹੇ ਤੁਸੀਂ ਗੜ੍ਹ ਸ਼ੰਕਰ ਰੋਡ Nawanshahr, kabota tractor agency Nawanshahr ਆ ਕੇ ਸੰਪਰਕ ਕਰ ਸਕਦੇ ਆ।
ਹੂੰ ਆਪਣਾ ਫੋਨ ਨੰਬਰ ਇੱਕ ਵਾਰ ਫਿਰ ਤੋਂ ਬੋਲ ਦਿਓ।
ਨੜਿਨਵੇਂ ਇੱਕ ਸੌ ਸਤਵੰਜਾ ਦਸ ਪੰਜ ਸੌ ਇਕਹੱਤਰ,
ਹੂੰ ਇੱਕ ਕੋਈ ਹੋਰ ਹੈਗਾ, ਉਹ ਵੀ ਬੋਲ ਦਿਓ।
ਅਠਾਨਵੇਂ ਇੱਕ ਸੌ ਪੰਜਾਹ ਅਠਾਹਠ ਛੇ ਸੌ ਦਸ, ਕਿਸੇ ਵੀ ਨੰਬਰ 'ਤੇ ਸੰਪਰਕ ਕਰ ਸਕਦੇ ਆ ਤੇ ਕੋਈ ਵੀ ਟਰੈਕਟਰ ਕਿਸੇ ਵੀ ਕੰਪਨੀ ਦਾ ਤੁਸੀਂ ਭੇਜਣਾ ਤੇ ਆਪਣੇ ਸੰਪਰਕ ਕਰ ਸਕਦੇ ਆ।
ਹੂੰ ਛੇ ਸੌ ਦਸ।
ਭਾਜੀ, ਟਾਈਮ ਤੇ ਚੱਕ ਜ਼ਰੂਰ ਲਿਆ ਕਰੋ।
ਦੇਖੋ ਬਈ, sulakhn singh ਪੁਰੇਵਾਲ, ਅਸੀਂ ਸਦਾ ਰਹਿਣਾ ਨਾਲ ਨਾਲ ਨਾਲ।
ਬਿਲਕੁਲ ਸੈਂਬੀ ਸਾਹਿਬ ਜੀ, ਬਹੁਤ ਧੰਨਵਾਦ ਜੀ।
ਹੂੰ ਬਾਕੀ ਆਰਡਰ ਦੇਣਾ, ਕੱਢਣੀ ਨਿਕਾਲ। ਚਲੋ ਜੀ, ਬਹੁਤ ਸ਼ੁਕਰੀਆ।
ਠੀਕ ਹੈ ਜੀ,
ਠੀਕ ਹੈ ਜੀ, ਪਰਿਵਾਰਕ ਮਾਹੌਲ ਬਣ ਗਿਆ। ਬੜੇ ਰਹਿਣਾ ਵੀ ਤੈਨੂੰ ਸ਼ਰਮ ਛੋਟੀ ਦਿਨ ਸ੍ਰੀ ਕੈਮਰਾ ਪਰਸਨ ਨਾਲ ਤੋਂ ਬੋਲ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।
ਠੀਕ ਆ, ਚਲੋ।